ਆਪਣੀ ਅਹ, ਚੋਣ ਦੇ ਲਈ ਵਾਰਿਸ ਪੰਜਾਬ ਦੇ ਵੱਲੋਂ ਉਮੀਦਵਾਰ ਜੇ ਤੁਸੀਂ ਤੇ ਅੱਜ ਵੱਡਾ ਹਜੂਮ ਲੈ ਕੇ ਤਰਨਤਾਰਨ ਪਹੁੰਚੇ, ਅਹ, ਕੀ ਮਨ ਦੇ ਭਾਵ ਨੇ, ਕੀ ਮੁੱਦੇ ਨੇ, ਕੀ ਅਹ, ਕੌਮ ਨੂੰ ਸੁਨੇਹਾ ਹੈ, ਤਰਨਤਾਰਨ ਹਲਕਾ ਵਾ- ਵਾਸੀਆਂ ਨੂੰ ਸੁਨੇਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੈਂ ਤੇ ਗੁਰੂ ਘਰ ਦਾ ਕੂਕਰ ਹੈ ਜੀ ਇੱਕ, ਠੀਕ ਹੈ। ਮੈਂ ਕੋਈ ਰਾਜਨੀਤੀ ਕਰਨ ਆਇਆ ਨਹੀਂ ਇੱਥੇ, ਮੈਂ ਤੇ ਸੰਗਤਾਂ ਦੀ ਸੇਵਾ ਕਰਨ ਆਇਆ। ਤੇ ਪੰਜਾਬ 'ਚ ਦੇਖੋ ਕਾਫੀ ਮੁੱਦੇ ਆ ਜਿਹੜੇ ਇਸ ਟਾਈਮ ਬੜੇ ਗੰਭੀਰ ਚੱਲਦੇ ਪਏ ਨੇ। ਖਾਸ ਕਰਕੇ ਤਰਨਤਾਰਨ ਹਲਕੇ ਦੇ ਵਿੱਚ ਨਸ਼ੇ ਦਾ ਮੁੱਦਾ ਬਹੁਤ ਜ਼ਿਆਦਾ ਹੈ। ਫਿਰ ਉਸ ਤੋਂ ਬਾਅਦ ਆਪਣਾ ਬੇਅਦਬੀ ਦਾ ਮੁੱਦਾ ਹੈ, ਕਿਸਾਨੀ ਦਾ ਮੁੱਦਾ ਹੈ, ਤੇ ਇੱਕ ਚੀਜ਼ ਹੋਰ ਹੈ ਇਹਦੇ ਵਿੱਚ ਜਿਹੜਾ ਕਹਿ ਲਓ ਕਿ ਆਰਥਿਕ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਕਾਰੋਬਾਰ ਦੀ, ਪਰ ਕਾਰੋਬਾਰ ਵੀ ਦੇਖੋ ਕਾਫੀ ਜ਼ਿਆਦਾ ਡਾਊਨ ਜਾ ਚੁੱਕਾ ਹੁਣ ਤੇ। ਇਹੋ ਚੀਜ਼ਾਂ ਦੇ ਮੁੱਦੇ ਆ ਜੀ ਆਪਣੇ ਮੇਨ ਤੇ।
ਤੇ ਭਾਈ ਸਾਹਿਬ, ਜਿਹੜੇ ਮੁੱਦੇ ਨੇ ਤਰਨ ਤਾਰਨ ਦੇ, ਕਿਉਂਕਿ ਇਲੈਕਸ਼ਨ ਹੋਣੀ ਹੈ, ਹਰੇਕ ਵਿਅਕਤੀ ਕਹਿੰਦਾ ਕੰਮ ਨੂੰ ਵੋਟ ਪਾਉਣੀ ਹੈ, ਕੀ ਨਿੱਜੀ ਤੌਰ ਤੇ ਕੀ ਮਹਿਸੂਸ ਕੀਤਾ ਇਸ ਹਲਕੇ ਦੇ ਵਿੱਚ, ਜਿਹੜੀਆਂ ਕਮੀਆਂ, ਕਿਹੜੀਆਂ ਖਾਮੀਆਂ ਲੱਗੀਆਂ ਨੇ?
ਦੇਖੋ, ਕੰਮ ਤੇ ਤਰਨਤਾਰਨ ਹਲਕੇ ਦੇ ਵਿੱਚ ਕਾਫੀ ਹੋਣ ਵਾਲੇ ਆ, ਇਹ ਤੇ ਹੈ ਨਹੀਂ ਕਿ ਇੱਕ ਕੰਮ, ਕਿਉਂਕਿ ਜਿਹੜੀ ਸਰਕਾਰ ਮੌਜੂਦਾ ਬਣੀ ਹੈ ਇਹਨੂੰ ਤਿੰਨ ਸਾਲ ਹੋ ਚੱਲੇ ਆ। ਤਿੰਨ ਸਾਲ ਦੇ ਵਿੱਚ ਵੇਖੋ ਹਲਕੇ ਦੇ ਵਿੱਚ ਕੁਝ ਵੀ ਨਹੀਂ ਹੋਇਆ, ਕਿਉਂਕਿ ਤਿੰਨ ਸਾਲ ਇਹਨਾਂ ਦਾ ਮੌਜੂਦਾ ਐਮਐਲਏ ਰਿਹਾ ਵਾ, ਪਰ ਉਹਨੇ ਕੰਮ ਕਿਹੜਾ ਕੀਤਾ? ਕੋਈ ਵੀ ਨਹੀਂ ਕੀਤਾ। ਹੁਣ ਜਿਹੜਾ ਨਵਾਂ ਐਮ- ਇਹਨਾਂ ਦਾ ਅਹ, ਆਇਆ ਨੁਮਾਇੰਦਾ, ਠੀਕ ਹੈ, ਉਹ ਆਇਆ ਵਾ ਤੁਹਾਡਾ ਅਕਾਲੀ ਦਲ ਦੇ ਵਿੱਚੋਂ। ਇਹੋ ਭਗਵੰਤ ਮਾਨ ਸਰਕਾਰ ਪਹਿਲਾਂ ਕਹਿੰਦੀ ਰਹੀ ਕਿ ਇਹ ਜਿਹੜਾ ਅਕਾਲੀ ਦਲ ਵਾਲੇ ਭ੍ਰਿਸ਼ਟਾਚਾਰ ਹੈ, ਨਸ਼ਾ ਵੇਚਦੇ ਨੇ, ਗੈਂਗਸਟਰਵਾਦ ਹੈ। ਇਹ ਹੁਣ ਕਿਸ ਤਰ੍ਹਾਂ ਮਤਲਬ ਕਿ ਸਾਫ਼ ਕਿਸ ਤਰ੍ਹਾਂ ਹੋ ਗਏ? ਕਿਹੜੀ ਵਾਸ਼ਿੰਗ ਮਸ਼ੀਨ ਲਾਈ ਜਿੰਨਾ ਕਿ ਇੱਕ ਮਿੰਟ ਦੇ ਵਿੱਚ ਸਾਫ਼ ਕਰਕੇ ਬਾਹਰ ਕੱਢ ਦਿੱਤੇ?
ਹੂੰ ਜਿਹੜੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ, ਉਹਨਾਂ ਵੱਲੋਂ ਵੀ ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦਿੱਤੀ ਗਈ ਹੈ। ਚਰਚਾ ਹੋ ਰਹੀ ਸੀ ਸ਼ਾਇਦ ਕੀ ਤੁਹਾਡੇ ਵੱਲੋਂ ਉਹਨਾਂ ਨੂੰ ਸਮਰਥਨ ਦਿੱਤਾ ਜਾਵੇ, ਕਿਉਂਕਿ ਉਹ ਵੀ ਕਹਿੰਦੇ ਅਸੀਂ ਪੰਥ ਦੀ ਸੇਵਾ ਕਰਨੀ ਹੈ, ਪੰਥ ਦੀ ਆਵਾਜ਼ ਬੁਲੰਦ ਕਰਨੀ ਹੈ। ਕੋਈ ਰਾਬਤਾ ਨਹੀਂ ਹੋਇਆ ਜਾਂ ਕੀ ਗੱਲਬਾਤ ਰਹੀ ਜਿਹੜਾ ਇਕੱਠੇ ਨਹੀਂ ਲੜੇ ਜਾਂ ਅਲੱਗ-ਅਲੱਗ ਮੈਦਾਨ ਚ ਆਏ ਹੋ?
ਦੇਖੋ, ਜਿਹੜੇ ਧਰਮੀ ਫੌਜੀ ਆ ਉਹ ਸਾਡੇ ਸਤਿਕਾਰਯੋਗ ਹੈ। ਇਹ ਤੇ ਗੱਲ ਸਹੀ, ਸਾਡਾ ਅਜੇ ਤੱਕ ਰਾਬਤਾ ਨਹੀਂ ਹੋਇਆ ਉਹਨਾਂ ਨਾਲ, ਨਾ ਕਦੀ ਫੋਨ ਤੇ ਗੱਲ ਜਾਂ ਉਸ ਤਰ੍ਹਾਂ ਕਦੀ ਨਹੀਂ ਆਪਾਂ ਮਿਲੇ ਉਹਨਾਂ ਨੂੰ, ਪਰ ਜਿਹੜਾ ਉਹਨਾਂ ਦਾ ਡਿਸੀਜਨ ਆ ਉਹ ਗਲਤ ਲਿੱਤਾ ਉਹਨਾਂ ਨੇ। ਬਾਕੀ ਧਰਮੀ ਫੌਜੀ ਸਤਿਕਾਰਯੋਗ ਹੈ, ਉਹਨਾਂ ਵਾਸਤੇ ਬਹੁਤ ਜ਼ਿਆਦਾ ਸਤਿਕਾਰ ਕਰਦੇ ਉਹਨਾਂ ਦਾ ਜੀ ਆਪਾਂ।
ਨਸ਼ੇ ਤੋਂ ਇਲਾਵਾ ਇੱਕ ਹੋਰ ਜਿਹੜਾ ਆ, ਅ, ਜਿਹਨੂੰ ਆਪਾਂ ਕਹਿ ਲਈਏ ਅ, ਅੱਤਵਾਦ, ਗੈਂਗਸਟਰ ਗੈਂਗਸਟਰਵਾਦ ਜਿਹੜਾ ਹੈ ਉਹ ਬਹੁਤ ਜ਼ਿਆਦਾ ਕਿਨਾਂ ਦੇ ਤਰਨਤਾਰਨ ਦੇ ਵਿੱਚ ਹੈ, ਉਹਨੂੰ ਕਿੱਦਾਂ ਦੇਖਦੇ ਜੀ?
ਦੇਖੋ, ਮੈਂ ਉਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਮੇਰਾ ਫਰਸਟ ਡੇ ਹੈ ਜੀ। ਸਾਡਾ ਬੈਕਗ੍ਰਾਉਂਡ ਕੋਈ ਰਾਜਨੀਤਿਕ ਪਰਿਵਾਰ ਦੇ ਵਿੱਚੋਂ ਨਹੀਂ ਹੈਗਾ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਮਤਲਬ ਕਿ ਕਹਿ ਲਓ ਤਰਨਤਾਰਨ ਹਲਕੇ ਵਿੱਚ ਵਿਚਰਾਂਗਾ, ਸਾਰੀਆਂ ਸੰਗਤਾਂ ਨੂੰ ਪੁੱਛਾਂਗਾ ਕੀ ਕਾਰਨ ਹੈ, ਕੀ ਇੱਥੇ ਕੀ ਇਸ ਤਰ੍ਹਾਂ ਦਾ ਮਾਹੌਲ ਚੱਲਦਾ ਪਿਆ, ਉਹ ਫਿਰ ਆਪਣੇ ਵਿਚਾਰ ਦੱਸਣਗੇ, ਉਹਦੇ ਉੱਤੇ ਹੱਲ ਕੀਤਾ ਜਾਏਗਾ।
ਆ ਆਖਰ ਤੁਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਉਮੀਦਵਾਰ ਬਣੇ ਜੋ, ਕੋਈ ਨਾ ਕੋਈ ਤੇ ਸਰਚ ਕੀਤਾ ਹੀ ਹੋਵੇਗਾ ਕਿ ਤਰਨਤਾਰਨ ਹਲਕੇ ਦੇ ਵਿੱਚ ਆਹ ਕੁਝ ਹੋਣ ਵਾਲਾ ਹੈ ਤੇ ਆਹ ਕੁਝ ਹੋ ਰਿਹਾ ਹੈ।
ਲੇਕਿਨ ਮਨਦੀਪ ਸਿੰਘ ਜੀ, ਕੀ ਸੋਚਦੇ ਹੋ?
ਦੇਖੋ, ਜਿਹੜਾ ਤੁਸੀਂ ਵਾਕਈ ਸਹੀ ਕਹਿ ਰਹੇ ਹੋ, ਨਸ਼ੇ ਦਾ ਮੁੱਦਾ ਕਾਫੀ ਜ਼ਿਆਦਾ ਗੰਭੀਰ ਹੈ, ਖਾਸ ਕਰਕੇ ਤਰਨਤਾਰਨ ਹਿੱਸੇ ਦੇ ਵਿੱਚ। ਤੇ ਆਪਣਾ ਇੱਕ ਤੁਹਾਡਾ ਮੁੱਦਾ ਹੈ ਤੁਹਾਡਾ ਕਾਰੋਬਾਰ ਦੇ ਵਿੱਚ, ਕਾਰੋਬਾਰ ਵੀ ਕਾਫੀ ਜ਼ਿਆਦਾ ਡਾਊਨਫਾਲ ਤੇ ਜਾ ਰਿਹਾ। ਇਹ ਸਾਰੇ ਪੰਜਾਬ ਦੇ ਵਿੱਚ ਹੀ ਹੈ ਡਾਊਨਫਾਲ, ਕਿਉਂਕਿ ਜਦੋਂ ਦੀ ਸਰਕਾਰ ਬਣੀ ਹੈ ਕੰਮ ਤੇ ਵੇਖੋ ਇਹਨਾਂ ਨੇ ਕੁਝ ਕੀਤੇ ਨਹੀਂ ਹੈ। ਸਿਰਫ ਇਹਨਾਂ ਨੇ ਕੀਤਾ ਕੀ ਹੈ ਕਿ ਬਿੱਲ ਫ੍ਰੀ ਕਰਦੇ ਆ। ਦੇਖੋ, ਪੰਜਾਬ ਦੇ ਵਿੱਚ ਇੱਕ ਹਿਸਾਬ ਨਾਲ ਮੰਗਤੇ ਬਣਾ ਕੇ ਰੱਖਤਾ ਵਾ ਕਿ ਆਪਣੇ ਪੰਜਾਬੀਆਂ ਨੂੰ ਬਿੱਲ ਫ੍ਰੀ ਦਾ ਕੋਈ ਫਾਇਦਾ ਹੈਗਾ ਹੀ ਨਹੀਂ ਹੈ। ਜਦ ਕਿ ਇਹਨਾਂ ਨੂੰ ਚਾਹੀਦਾ ਨੌਜਵਾਨਾਂ ਨੂੰ ਆਪਣੀ ਨੌਕਰੀ ਦੇ ਨੌਕਰੀ ਦੇਣ, ਜ਼ਿਆਦਾ ਫਾਇਦਾ ਹੋਏਗਾ। ਸੱਤਰ ਤੋਂ ਅੱਸੀ ਪਰਸੈਂਟ ਆਪਣੀ ਨੌਜਵਾਨੀ ਸਾਰੀ ਬਾਹਰ ਜਾ ਚੁੱਕੀ ਹੈ। ਉਹਦਾ ਕਾਰਨ ਕੀ ਹੈ ਕਿ ਇਹ ਕੋਈ ਵੀ ਇੱਥੇ ਸਿਰ ਚੁੱਕਦਾ ਵਾ ਤੇ ਸਿੱਧਾ ਉਹਦੇ ਵਾਸਤੇ ਗੋਲੀ ਆ, ਜਿਹਦਾ ਕਾਰੋਬਾਰ ਚੱਲਦਾ ਉਹਦੇ ਵਾਸਤੇ ਸਿੱਧੀ ਗੋਲੀ ਹੈ ਜੀ।
ਮਨਦੀਪ ਜੀ, ਫਿਰੌਤੀਆਂ ਬਹੁਤ ਆਉਂਦੀਆਂ ਨੇ ਇੱਥੇ ਵਪਾਰੀਆਂ ਨੂੰ। ਕੀ ਲੱਗਦਾ ਪ੍ਰਸ਼ਾਸਨ ਦਾ ਕਿਸ ਤਰੀਕੇ ਦੇ ਰਾਬਤੇ ਹੋਣਗੇ ਜਾਂ ਕੀ ਹੱਲ ਹੈ ਇਹਨਾਂ ਫਿਰੌਤੀਆਂ ਦਾ, ਇਹਨਾਂ ਗੈਂਗਸਟਰਾਂ ਦਾ? ਕਿਉਂਕਿ ਮਾਝਾ ਬੈਲਟ ਹੈ, ਬਾਰਡਰ ਬੈਲਟ ਹੈ, ਪਹਿਲਾਂ ਹੀ ਬਹੁਤ ਇਹਨਾਂ ਨੂੰ ਸਹਿਣਾ ਪੈਂਦਾ ਹੈ, ਲੇਕਿਨ ਸ਼ਹਿਰ ਦੇ ਵਿੱਚ ਵੀ ਖੁਸ਼ਹਾਲੀ ਨਹੀਂ ਹੈਗੀ। ਬਹੁਤ ਲੋਕ ਡਰਦੇ ਨੇ ਵਪਾਰ ਕਰਨ ਤੋਂ, ਬਹੁਤ ਲੋਕ ਭੱਜ ਵੀ ਬਾਹਰ ਇਹੀ ਗੱਲਾਂ ਤੋਂ ਰਹੇ ਆ ਕਿ ਇੱਥੇ ਵਪਾਰ ਨਹੀਂ ਕਰ ਸਕਦੇ, ਫਿਰੌਤੀਆਂ ਬਹੁਤ, ਗੈਂਗਸਟਰਵਾਦ ਬਹੁਤ।
ਦੇਖੋ, ਮੈਂ ਉਹ ਤੁਹਾਨੂੰ ਦੋ ਮਿੰਟ ਪਹਿਲਾਂ ਵੀ ਇਹੋ ਦੱਸ ਕੇ ਗਿਆ ਵਾਂ ਕਿ ਹੱਲ ਦੇਖੋ ਜੀ, ਮੈਂ ਤੁਹਾਨੂੰ ਉਹ ਬੇਨਤੀ ਕਰਦਾ ਵੀ ਕਿ ਮੈਂ ਮੇਰਾ ਬੈਕਗ੍ਰਾਉਂਡ ਪਿਛਲਾ ਨਹੀਂ ਹੈਗਾ ਪੋਲੀਟੀਕਲ, ਠੀਕ ਹੈ ਜੀ।
ਹੱਲ ਕੀ ਹੈ ਫਿਰੌਤੀਆਂ?
ਮੈਂ ਵੀ ਇੱਕ ਦੁਕਾਨਦਾਰ ਵਪਾਰੀ ਹਾਂ, ਮੇਰੀ ਵੀ ਉੱਥੇ ਦੁਕਾਨ ਅੰਮ੍ਰਿਤਸਰ ਦੇ ਵਿੱਚ ਹੈ। ਤੇ ਇਹ ਹੌਲੀ ਹੌਲੀ ਜਿਹੜੇ ਮਸਲੇ ਆ ਨਾ, ਇੱਕਦਮ ਤੇ ਹੱਲ ਹੋਣੇ ਨਹੀਂ। ਸਟਾਰਟਿੰਗ ਦੇਖੋ, ਅੱਜ ਮੇਰਾ ਪਹਿਲਾ ਦਿਨ ਹੈ, ਜੂੰ ਜੂੰ ਮੈਂ ਅੱਗੇ ਵਿਚਰਾਂਗਾ ਤੇ ਸਾਰੇ ਹੱਲ ਹੋਣਗੇ ਜੀ।
ਤਰਨਤਾਰਨ ਇੱਕ ਨਾਮ ਦਾ ਜ਼ਿਲ੍ਹਾ ਹੈ, ਕਿਉਂਕਿ ਕਾਂਗਰਸ ਵੱਲੋਂ ਇਹ ਜ਼ਿਲ੍ਹਾ ਬਣਾਇਆ ਗਿਆ ਸੀ, ਪਰ ਅਜੇ ਤੱਕ ਨਾ ਤੇ ਇਸ ਜ਼ਿਲ੍ਹੇ ਦੇ ਵਿੱਚ ਕੋਈ ਯੂਨੀਵਰਸਿਟੀ ਆ, ਨਾ ਕੋਈ ਟੌਪ ਦਾ ਕਾਲਜ ਹੈ ਔਰ ਨਾ ਹੀ ਚੰਗੀ ਪਾਰਕ ਹੈ। ਇਸ ਟਾਈਮ ਤੇ ਜਿਹੜਾ ਕੂੜੇ ਦਾ ਡੰਪ ਹੈ ਨਾ, ਉਹਨੂੰ ਲੈ ਕੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਫੈਲੀ ਹੋਈ ਆ। ਅਗਰ ਜੋ ਤੁਸੀਂ ਤੁਹਾਨੂੰ ਜਿਹੜੀ ਤਰਨਤਾਰਨ ਦੀ ਜਿਹੜੀ ਸੰਗਤ ਹੈ, ਤਰਨਤਾਰਨ ਦੇ ਲੋਕ ਤੁਹਾਨੂੰ ਫਤਵਾ ਦੇ ਦਿੰਦੇ ਆ, ਤੇ ਇਹ ਜਿਹੜੇ ਅਹਿਮ ਮੁੱਦੇ ਇਹ ਪਹਿਲ ਦੇ ਆਧਾਰ ਤੇ ਕਰੋਗੇ?
ਬਿਲਕੁਲ ਜੀ, ਬਿਲਕੁਲ, ਸਾਰੇ ਮੁੱਦੇ ਪਹਿਲ ਦੇ ਆਧਾਰ ਤੇ ਹੋਣਗੇ। ਮੈਂ ਦੇਖੋ ਆਪਣੇ ਕੋਈ ਘਰੇਲੂ ਮਸਲੇ ਵਾਸਤੇ ਮਤਲਬ ਕਿ ਨਹੀਂ ਐਮਐਲਏ ਬਣਨਾ, ਇਹ ਤੇ ਲੋਕਾਂ ਦੀ ਸੇਵਾ ਵਾਸਤੇ ਮੈਂ ਆਉਣਾ ਅੱਗੇ ਜੀ, ਨਾ ਕਿ ਮੈਂ ਆਪਣੇ ਪਰਿਵਾਰ ਵਾਸਤੇ ਆਇਆ। ਇਹ ਲੋਕਾਂ ਦੀ ਸੇਵਾ ਵਾਸਤੇ ਆਇਆ ਤੇ ਲੋਕਾਂ ਨੇ ਮੈਨੂੰ ਚੁਣਿਆ ਜੀ, ਇੱਥੋਂ ਦਾ ਪੰਥ ਨੇ ਚੁਣਿਆ ਜੀ।
ਸਰਕਾਰ ਤੇ ਸਰ ਆਮ ਆਦਮੀ ਪਾਰਟੀ ਦੀ ਹੈ, ਜੇ ਤੁਸੀਂ ਐਮਐਲਏ ਬਣ ਜਾਂਦੇ ਜੇ ਤੇ ਵਿਕਾਸ ਵਾਸਤੇ ਪੈਸੇ ਕਿੱਥੋਂ ਲੈ ਕੇ ਆਉਣੇ ਆ?
ਇਹ ਦੇਖੋ ਜੀ, ਵਿਧਾਨ ਸਭਾ ਨੇ ਪੈਸੇ ਦੇਣੇ ਆ, ਮੈਂ ਘਰੋਂ ਤੇ ਦੇਖੋ ਨਹੀਂ ਲਾਣੇ, ਵਿਧਾਨ ਸਭਾ ਨੇ ਪੈਸੇ ਦੇਣੇ ਮੈਨੂੰ ਸਾਰੇ।
ਹੂੰ
ਵਿਧਾਨ ਸਭਾ ਤੋਂ ਤੁਹਾਨੂੰ ਪੈਸੇ ਮਿਲਣਗੇ, ਆਸ ਲੱਗਦੀ ਤੁਹਾਨੂੰ?
ਬਿਲਕੁਲ ਜੀ, ਬਿਲਕੁਲ, ਜੇ ਬਾਕੀ ਨੁਮਾਇੰਦਿਆਂ ਨੂੰ ਮਿਲਦੇ, ਮੈਨੂੰ ਕਿਉਂ ਨਹੀਂ ਮਿਲਣਗੇ?
ਐਮਪੀ ਸਾਹਿਬ ਦਾ ਤੇ ਫੰਡ ਰਿਲੀਜ਼ ਕੀਤਾ ਨਹੀਂ ਜੀ ਸੈਂਟਰ ਸਰਕਾਰ ਨੇ, ਜਿਹੜਾ ਪੰਜ ਕਰੋੜ ਰੁਪਏ ਸਾਲਾਨਾ ਮਿਲਦਾ।
ਦੇਖੋ, ਐਸੇ ਕਰਕੇ ਸੰਗਤਾਂ ਦਾ ਰੋਸ ਹੈ ਬਹੁਤ ਜ਼ਿਆਦਾ। ਹੁਣ ਦੇਖੋ, ਇੰਨੀ ਜ਼ਿਆਦਾ ਵੋਟ ਦੇ ਹਿਸਾਬ ਵੋਟ ਨਾਲ ਜਿਤਾਇਆ ਹੋਵੇ ਹੈ ਮੈਂਬਰ ਪਾਰਲੀਮੈਂਟ ਨੂੰ, ਤੇ ਉਹਨਾਂ ਦਾ ਫੰਡ ਰਿਲੀਜ਼ ਕਿਉਂ ਨਹੀਂ ਕਰਦੇ? ਉਹਦਾ ਰੀਜ਼ਨ ਇੱਕੋ ਹੀ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੀ ਛਵੀ ਨੂੰ ਖਰਾਬ ਕੀਤਾ ਜਾਵੇ, ਪੰਥ ਦੇ ਵਿੱਚ ਜਿਹੜਾ ਮੈਸੇਜ ਜਿਹੜਾ ਉਹ ਮਾੜਾ ਜਾਵੇ ਤੇ ਗਾਂਹ ਕੋਈ ਵੀ ਬੰਦਾ ਸਿਰ ਨਾ ਚੁੱਕੇ ਕਿ ਉਹਨੂੰ ਵੋਟ ਨਾ ਪਵੇ। ਇਹ ਚੀਜ਼ ਸਰਕਾਰਾਂ ਦਬਾਉਂਦੀਆਂ ਪਈਆਂ ਜਾਣ।
ਸਰ, ਵੋਟਾਂ ਵੇਲੇ ਹੀ ਪੰਥ ਨੂੰ ਕਿਉਂ ਖਤਰਾ ਹੋ ਜਾਂਦਾ, ਅੱਗੋਂ ਪਿੱਛੋਂ ਕਿਉਂ ਨਹੀਂ ਪੰਥ ਨੂੰ ਖਤਰਾ ਹੁੰਦਾ?
ਦੇਖੋ, ਖਾਲੀ ਇੱਥੇ ਪੰਥ ਨੂੰ ਨਹੀਂ ਖਤਰਾ, ਵਪਾਰੀਆਂ ਨੂੰ ਵੀ ਖਤਰਾ ਵਾ, ਤੁਹਾਡੇ ਦੂਜੇ ਸਾਰੇ ਵਰਗਾਂ ਨੂੰ ਖਤਰਾ ਚੱਲਦਾ ਪਿਆ ਇੱਥੇ। ਖਾਲੀ ਪੰਥ ਨੂੰ ਨਹੀਂ ਖਤਰਾ, ਸਾਰਿਆਂ ਨੂੰ ਖਤਰਾ ਜੀ ਇੱਥੇ। ਹੁਣ ਜਿਹੜਾ ਕਲਕੱਤੇ ਉਹ ਜਿਹੜਾ ਵੀਰ ਮਾਰਿਆ ਗਿਆ, ਸਰਪੰਚ ਮਾਰਿਆ ਗਿਆ, ਉਹ ਕੋਈ ਪੰਥ ਦਾ ਥੋੜੀ ਗੱਲਬਾਤ ਕਰਦਾ, ਜੋ ਨਸ਼ੇ ਬੰਦ ਕਰਾਉਣ ਦੀ ਗੱਲਬਾਤ ਕਰਦਾ ਪਿਆ ਸੀ ਤੇ ਉਹਨੂੰ ਵੀ ਤਾਂ ਗੋਲੀ ਮਿਲੀ ਹੈ।
ਬੀਜੇਪੀ ਪਾਰਟੀ ਦਾ ਕਹਿਣਾ ਕਿ ਜੇ ਪੰਜਾਬ ਦਾ ਸੁਧਾਰ ਕਰ ਸਕਦੀ ਹੈ ਤੇ ਕੇਵਲ ਬੀਜੇਪੀ ਕਰ ਸਕਦੀ, ਹੋਰ ਕੋਈ ਪਾਰਟੀ ਨਹੀਂ ਕਰ ਸਕਦੀ।
ਨਹੀਂ ਜੀ ਨਹੀਂ, ਇਸ ਤਰ੍ਹਾਂ ਵਹਿਮ ਹੀ ਹੈ ਜੀ ਇਹ ਤੇ। ਇਹ ਤੇ ਜਿਹੜੀ ਆਪਣੀ ਅਕਾਲੀ ਦਲ ਸਰਕਾਰ ਆ, ਵਾਰਸ ਪੰਜਾਬ ਅਕਾਲੀ ਦਲ ਸਰਕਾਰ ਆਏਗੀ ਤਾਂ ਕਾਫੀ ਸੁਧਾਰ ਹੋਣਗੇ।
ਸੁਨੇਹਾ ਕੀ ਹੈ ਤਰਨਤਾਰਨ ਹਲਕਾ ਵਾਸੀਆਂ ਨੂੰ? ਅਹ, ਤੁਹਾਨੂੰ ਨੁਮਾਇੰਦੇ ਬਣਾਇਆ ਗਿਆ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ, ਤੁਸੀਂ ਪਿੰਡੋਂ ਪਿੰਡੀ ਪਹੁੰਚਣਾ, ਹੁਣ ਚੋਣ ਮੁਹਿੰਮ ਦੀ ਸ਼ੁਰੂਆਤ ਹੋ ਚੁੱਕੀ ਹੈ ਅੱਜ ਤੋਂ, ਕੀ ਸੁਨੇਹਾ ਹੈ ਚੈਨਲ ਦੇ ਮਾਧਿਅਮ ਰਾਹੀਂ ਹਲਕਾ ਵਾਸੀਆਂ ਨੂੰ?
ਦੇਖੋ, ਮੈਂ ਤਾਂ ਤੁਹਾਡੇ ਮਾਧਿਅਮ ਨਾਲ ਇੱਕੋ ਸੁਨੇਹਾ ਦੇਣਾ ਚਾਹੁੰਦਾ ਸੰਗਤਾਂ ਦੇ ਨੂੰ ਕਿ ਦੇਖੋ, ਜਿਹੜੇ ਵੀ ਨੁਮਾਇੰਦੇ ਤੁਹਾਡੇ ਕੋਲ ਆਉਂਦੇ ਪਏ ਨਾ, ਇਹਨਾਂ ਨੂੰ ਪੁੱਛੋ ਜਿਹੜੀ ਸਰਕਾਰ ਮੌਜੂਦਾ ਹੈ ਇਹਨਾਂ ਨੇ ਤਿੰਨ ਸਾਲ ਦੇ ਵਿੱਚ ਕੀਤਾ ਕੀ, ਗਰਾਊਂਡ ਤੇ ਕੰਮ ਕੀਤਾ ਵਾ, ਫੇਰ ਹੀ ਵੋਟ ਉਹਨਾਂ ਨੂੰ ਪਾਓ।
ਜੀ। ਜੀ।
ਜੇ ਤੇ ਗਰਾਊਂਡ ਤੇ ਨਹੀਂ ਕੁਛ ਕੀਤਾ ਫਿਰ ਤੇ ਵੋਟ ਪਾਣਾ ਵੇਖੋ ਬਣਦਾ ਨਹੀਂ, ਵੋਟ ਹੀ ਆਪਣੀ ਵੇਸਟ ਕਰਨੀ ਇਹਨਾਂ ਨੇ।
ਜੀ।
ਮੇਰੇ ਕੋਲ ਦੇਖੋ ਸਮਾਂ ਥੋੜਾ ਵਾ, ਪਰ ਫਿਰ ਵੀ ਦੇਖੋ ਜਿੰਨਾ ਪਹਿਲ ਦੇ ਆਧਾਰ ਤੇ ਕੰਮ ਹੋਏਗਾ ਅਸੀਂ ਜ਼ਰੂਰ ਕਰਾਂਗੇ ਜੀ।
ਸਰ, ਤਰਨਤਾਰਨ
ਦੂਸਰੀਆਂ ਪਾਰਟੀਆਂ ਆਂਦੀਆਂ ਨੇ, ਇਹ ਕੱਟੜਪੰਥੀਆਂ ਦੀ ਸਰਕਾਰ ਹੈ, ਖਾਲਿਸਤਾਨੀ ਇਹ ਸਮਰਥਕ ਹੈ। ਅਗਰ ਜੇ ਤੁਸੀਂ ਇਹਨਾਂ ਨੂੰ ਵੋਟ ਪਾਓਗੇ ਜਾਂ ਇਹਨਾਂ ਨੂੰ ਜਿਤਾਓਗੇ, ਪੰਜਾਬ ਦਾ ਮਾਹੌਲ ਹੋਰ ਜ਼ਿਆਦਾ ਖਰਾਬ ਹੋਵੇਗਾ।
ਹੂੰ, ਚਲੋ ਜੋ ਕਹਿੰਦੇ ਮੰਨ ਲੈਣੇ ਇਹਨਾਂ ਦੀ ਗੱਲ, ਪਰ ਮੇਰੇ ਮੰਨਣ ਚ ਨਹੀਂ ਆਉਂਦੀ। ਰੀਜ਼ਨ ਹੈ ਕਿ ਦੇਖੋ ਜਿੱਥੇ ਮੇਰੀ ਦੁਕਾਨ ਹੈ ਨਾ ਭਾਜੀ, ਚਾਰ ਚੁਫੇਰੇ ਦੇਖੋ ਨਾ ਸਾਰੇ ਹਿੰਦੂ ਵੀਰ ਭਰਾ ਨੇ ਭਾਜੀ ਸਾਰੇ ਉੱਥੇ, ਠੀਕ ਹੈ ਜੀ। ਚਾਹ ਵੀ ਉਹਨਾਂ ਨਾਲ ਸਾਂਝੀ ਸਾਡੀ, ਰੋਟੀ ਵੀ ਉਹਨਾਂ ਨਾਲ ਸਾਂਝੀ ਹੈ, ਕਾਰੋਬਾਰ ਵੀ ਸਾਰਾ ਸਾਂਝਾ। ਇਹ ਥੋੜੀ ਇਹ ਹਿੰਦੂ ਦੀ ਦੁਕਾਨ ਮੈਂ ਕੋਈ ਸਮਾਨ ਨਹੀਂ ਲੈਣਾ, ਇਹ ਸਰਦਾਰ ਦੀ ਦੁਕਾਨ ਹੈ ਕੋਈ ਮੈਂ ਸਮਾਨ, ਇਦਾਂ ਦਾ ਕੁਝ ਵੀ ਨਹੀਂਗਾ, ਨਾ ਕਦੀ ਹੋਏਗਾ।
ਸਮੁੱਚੀ ਟੀਮ ਨੂੰ ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਅਹ, ਸਾਰਾ ਦਿਨ ਨਾਲ ਰਹੇ, ਸੰਗਤ ਦਾ ਵੀ ਪਿਆਰ ਵੇਖਣ ਨੂੰ ਮਿਲਿਆ ਹੈ?
ਬਿਲਕੁਲ ਜੀ, ਦੇਖੋ ਇੱਥੇ ਮੇਰੇ ਇਕੱਲੇ ਦੀ ਜਿੱਤ ਨਹੀਂ ਹੈ, ਜਿੰਨੇ ਵੀ ਗਰਾਊਂਡ ਤੇ ਸਾਰੇ ਮੇਰੇ ਵੀਰ ਭਰਾ ਨੇ, ਮੈਂ ਇਹਨਾਂ ਨੂੰ ਵਰਕਰ ਨਹੀਂ ਕਹਿੰਦਾ, ਮੇਰੇ ਵੀਰ ਭਰਾ ਨੇ ਸਾਰੇ। ਇਹਨਾਂ ਨੇ ਦਿਲੋਂ ਚਾ ਦਿਲੋਂ ਲ- ਮਤਲਬ ਮਿਹਨਤ ਕੀਤੀ ਸਾਰੀ। ਮੈਂ ਦੇਖਦਾ ਹੀ ਪਿਆ ਜੀ ਗਰਾਊਂਡ ਦੇ ਉੱਤੇ ਬਹੁਤ ਜ਼ਿਆਦਾ ਉਤਸ਼ਾਹ ਵਾ ਤੇ ਬੜਾ ਪਿਆਰ ਕੀਤਾ ਜੀ ਇਹਨਾਂ ਨੇ ਮੈਨੂੰ।
ਠੀਕ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਹਾਂਜੀ, ਦੇਖੋ ਜੀ, ਤੁਸੀਂ ਵਿਕਾਸ ਦੀ ਗੱਲ ਜਿਹੜੀ ਕੀਤੀ ਸੀਗੀ ਵੀ ਉਹ ਕਹਿੰਦੇ ਵਿਕਾਸ ਦੇ ਨਾਂ ਤੇ ਅਸੀਂ ਵੋਟ ਪਾਉਣੀ ਆ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਵਿਕਾਸ ਦੇ ਨਾਂ ਦੀ ਆਮ ਆਦਮੀ ਪਾਰਟੀ ਦੇ ਲੋਕ ਕਹਿੰਦੇ ਆ ਕਿ ਸਾਨੂੰ ਵੋਟ ਤਾਂ ਪਾਓ ਕਰਕੇ ਅਸੀਂ ਸਰਕਾਰ 'ਚ ਆ ਤੇ ਅਸੀਂ ਤੁਹਾਡਾ ਵਿਕਾਸ ਕਰਾਂਗੇ। ਪਹਿਲੀ ਗੱਲ ਤਾਂ ਇਹ ਆ ਵੀ ਸਾਢੇ ਤਿੰਨ ਸਾਲ ਹੋ ਗਏ, ਤੁਸੀਂ ਇਹਨਾਂ ਦੇ ਡਾਟੇ ਕਢਾ ਕੇ ਦੇਖੋ ਕਿ ਇਹਨਾਂ ਨੇ ਜਿੰਨੀਆਂ ਸਾਡੀਆਂ ਪਿੰਡਾਂ ਦੀ ਡਿਵੈਲਪਮੈਂਟ ਦਾ ਜਿਹੜਾ ਫੰਡ ਸੀ, ਉਹ ਕਿਸੇ ਪਿੰਡ ਨੂੰ ਕੋਈ ਅੱਜ ਤਾਈਂ ਜਦੋਂ ਦੀ ਸਰਕਾਰ ਆਈ ਆ ਕੋਈ ਗ੍ਰਾਂਟ ਨਹੀਂ ਦਿੱਤੀ ਉੱਥੇ ਦੀਆਂ ਸੜਕਾਂ ਲਈ, ਉੱਥੇ ਦੀਆਂ ਪਿੰਡਾਂ ਦੀਆਂ ਗਲੀਆਂ ਲਈ ਜਾਂ ਪਿੰਡਾਂ ਦੇ ਜਿਹੜੇ ਹੋਰ ਕੰਮਕਾਰ ਹੁੰਦੇ ਨੇ। ਸੋ ਜੇ ਇਹਨਾਂ ਨੇ, ਮੈਨੂੰ ਇਹ ਲੱਗਦਾ ਇੱਥੋਂ ਇੱਕ ਬੜੀ ਗੱਲ ਅਨੁਭਵ ਸਾਹਮਣੇ ਹੁੰਦੀ ਆ ਕਿ ਜੇ ਇਹਨਾਂ ਨੇ ਲੋਕਾਂ ਦੇ ਕੰਮ ਕੀਤੇ ਹੁੰਦੇ ਤਾਂ ਇਹਨਾਂ ਦੇ ਕੋਲ ਆਪਣਾ ਪਾਰਟੀ ਦਾ ਕੈਂਡੀਡੇਟ ਕੋਈ ਹੋਣਾ ਸੀਗਾ, ਇਹਨਾਂ ਨੂੰ ਉਧਾਰਾ ਮੰਗ ਕੇ ਲੈ ਕੇ ਆਉਣਾ ਨਹੀਂ ਪੈਣਾ ਸੀਗਾ। ਸੋ ਇਹਨਾਂ ਨੂੰ ਲੱਗਦਾ ਕਿ ਜਿਹੜੀ ਸਾਡੀ ਪਾਰਟੀ ਆ, ਉਸ ਪਾਰਟੀ ਦੇ ਉੱਤੇ ਇਹਨਾਂ ਨੂੰ ਯਕੀਨ ਹੀ ਨਹੀਂ ਰਿਹਾ। ਯਕੀਨ ਇਸ ਕਰਕੇ ਨਹੀਂ ਰਿਹਾ ਕਿਉਂਕਿ ਇਹਨਾਂ ਨੇ ਲੋਕਾਂ ਦਾ ਕੋਈ ਵਿਕਾਸ ਨਹੀਂ ਕੀਤਾ, ਕਿਸੇ ਨੂੰ ਕੋਈ ਪੈਸਾ ਨਹੀਂ ਡਿਵੈਲਪਮੈਂਟ ਲਈ ਦਿੱਤਾ। ਸੋ ਉਹਦੇ ਕਰਕੇ ਇਹਨਾਂ ਨੂੰ ਇਹ ਸੋਚਦੇ ਆ ਵੀ ਕਿਸੇ ਦੀਆਂ ਵਿਸਾਖੀਆਂ ਦੇ ਆਧਾਰ ਤੇ ਸ਼ਾਇਦ ਅਸੀਂ ਉਹਨੂੰ ਲਿਆ ਕੇ ਤਾਂ ਇੱਥੋਂ ਜਿੱਤ ਜਾਵਾਂਗੇ ਤਰਨਤਾਰਨ ਦੀ ਜਿਹੜੀ ਇਹ ਸੀਟ ਆ। ਸੋ ਬਿਲਕੁਲ ਇੱਥੇ ਜਿਹੜਾ ਮੁੱਦਾ ਅੱਜ ਨਾ ਇਕੱਲੇ ਵਿਕਾਸ ਦਾ ਹੀ ਨਹੀਂ ਹੈਗਾ, ਅੱਜ ਇੱਥੇ ਪੰਜਾਬ ਦੀ ਗੱਲ ਆ। ਪੰਜਾਬ ਦੇ ਅੰਦਰ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ, ਇਹ ਦੱਸਣ ਕਿਤੇ ਡਿਬੇਟ ਵਿੱਚ ਬੈਠ ਕੇ ਕਿਹੜਾ ਇਹਨਾਂ ਨੇ ਪੰਜਾਬ ਲਈ ਕੰਮ ਕੀਤਾ, ਕਿਹੜਾ ਇੰਡਸਟਰੀ ਲਈ ਕੰਮ ਕੀਤਾ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਸਿਰਫ ਇੱਕ ਕੰਮ ਕੀਤਾ ਕਿ ਆਪਣੀਆਂ ਰਾਜ ਸਭਾ ਦੀਆਂ ਸੀਟਾਂ ਜਿਹੜੇ ਜਦੋਂ ਇਲੈਕਸ਼ਨ 'ਚ ਇਹਨਾਂ ਨੇ ਕੈਂਡੀਡੇਟ ਲੋਕਾਂ ਨੂੰ ਕਿਹਾ ਸਰਕਾਰ ਬਣਾਓ, ਉਸ ਵੇਲੇ ਕਹਿੰਦੇ ਸੀ ਕਿ ਅਸੀਂ ਰੇਹੜੀ ਵਾਲਿਆਂ ਨੂੰ ਟਿਕਟ ਦੇਣੀ ਆ, ਕਹਿੰਦੇ ਸਾਈਕਲ ਵਾਲਿਆਂ ਨੂੰ ਟਿਕਟ ਦੇਣੀ ਆ। ਪਰ ਬੜੀ ਹੈਰਾਨਗੀ ਦੀ ਗੱਲ ਹੋਈ ਵੀ ਇਹਨਾਂ ਦੀਆਂ ਤਾਂ ਯਾਰੀਆਂ ਕਾਰਪੋਰੇਟਾਂ ਨਾਲ ਪਈਆਂ ਹੋਈਆਂ ਸੀ। ਜਿਹੜਾ ਕਾਰਪੋਰੇਟ ਪੰਜਾਬ ਦੀ ਕਿਸਾਨੀ ਨੂੰ ਖਾਣਾ ਚਾਹੁੰਦਾ, ਜਿਹੜਾ ਕਾਰਪੋਰੇਟ ਪੰਜਾਬ ਦੇ ਬਿਜ਼ਨਸ ਨੂੰ ਖਾਣਾ ਚਾਹੁੰਦਾ, ਛੋਟੇ ਦੁਕਾਨਦਾਰਾਂ ਨੂੰ ਖਾਣਾ ਚਾਹੁੰਦਾ, ਇਹਨਾਂ ਨੇ ਤਾਂ ਰਾਜ ਸਭਾ ਦੀਆਂ ਜਿਹੜੀਆਂ ਟਿਕਟਾਂ ਸੀਗੀਆਂ, ਸੀਟਾਂ ਸੀਗੀਆਂ, ਉਹ ਕਾਰਪੋਰੇਟ ਜਿਹੜੇ ਹਜ਼ਾਰਾਂ ਕਰੋੜਾਂ ਦੇ ਮਾਲਕ ਸੀ ਉਹਨਾਂ ਨੂੰ ਦਿੱਤੀਆਂ। ਦੱਸਣ ਇਹ ਕਿਸੇ ਪਿੰਡ ਦੇ ਨਾਲ ਜੁੜੇ ਹੋਏ ਸਿਧਾਂਤਕ ਤੌਰ ਤੇ ਕਿਸੇ ਬੰਦੇ ਨੂੰ ਟਿਕਟ ਦਿੱਤੀ ਹੋਵੇ, ਦੱਸਣ ਇਹ ਕਿਸੇ ਨੂੰ ਸ਼ਹਿਰ ਦੇ ਵਿੱਚ ਜਿਹਨੂੰ ਪਤਾ ਹੋਵੇ ਕਿ ਵਪਾਰੀਆਂ ਦੇ ਮੁੱਦੇ ਕੀ ਨੇ, ਕਿਸਾਨਾਂ ਦੇ ਮੁੱਦੇ ਕੀ ਨੇ, ਜਿਹੜੇ ਕਿ ਉੱਥੇ ਜਾ ਕੇ ਜਿਹੜੀ ਰਾਜ ਸਭਾ ਹੈ ਉਹਦੇ ਵਿੱਚ ਬੋਲ ਸਕਣ। ਕੋਈ ਇਹਨਾਂ ਦਾ ਇਸ ਪੰਜਾਬ ਦੇ ਲਈ ਵਿਜ਼ਨ ਨਹੀਂ ਇਹਨਾਂ ਦੇ ਕੋਲ ਹੈਗਾ, ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ ਹੈਗਾ। ਸਿਰਫ ਤੇ ਸਿਰਫ ਪੰਜਾਬ ਨੂੰ ਲੁੱਟਣ ਲਈ ਇੱਥੋਂ ਪੈਸਾ ਇਕੱਠਾ ਕਰਕੇ ਲਿਜਾ ਕੇ ਬਾਹਰਲੇ ਸੂਬਿਆਂ ਦੇ ਵਿੱਚ ਲਾਉਣ ਲਈ ਆਪਣੀਆਂ ਇਲੈਕਸ਼ਨਾਂ ਤੇ ਇਹਨਾਂ ਦਾ ਇਹ ਪ੍ਰੋਗਰਾਮ ਹੈ।
ਤੁਸੀਂ ਹੁਣੇ ਗੱਲ ਕੀਤੀ ਹੈ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਉਹਨਾਂ ਨੇ ਬਾਹਰੀ ਉਮੀਦਵਾਰ ਲਿਆਂਦਾ ਤੇ ਤੁਹਾਡੀ ਪਾਰਟੀ ਨੇ ਵੀ ਬਾਹਰੀ ਉਮੀਦਵਾਰ ਲਿਆਂਦਾ, ਤੁਸੀਂ ਕਿਹੜਾ ਹਲਕੇ ਦੇ ਵਿੱਚੋਂ ਲਿਆ ਹੈ?
ਦੇਖੋ, ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਸਾਡਾ ਇਹ ਬਾਹਰੀ ਉਮੀਦਵਾਰ ਨਹੀਂ, ਸਾਡਾ ਪਾਰਟੀ ਦਾ ਏਜੰਡਾ ਜਿਸ ਦਿਨ ਅਸੀਂ ਪਾਰਟੀ ਬਣਾਈ ਉਸ ਦਿਨ ਪੰਥ ਤੇ ਪੰਜਾਬ ਏਜੰਡਾ ਅਸੀਂ ਤੈਅ ਕੀਤਾ ਸੀਗਾ। ਉਹਦੇ ਮੁਤਾਬਕ ਸਾਡੀ ਕੌਮ ਖਾਲਸਾ ਪੰਥ ਜਿਹੜੇ ਕੁਰਬਾਨੀ ਵਾਲੇ ਸਿੰਘ ਅੱਜ ਤਾਈਂ ਕੁਰਬਾਨੀ ਕਰਦੇ ਆਏ ਆ, ਉਹਨਾਂ ਦੇ ਨਾਲ ਖੜਦੇ ਰਹੇ ਆ, ਉਹਨਾਂ ਨੂੰ ਆਪਣੇ ਸਾਰੀਆਂ ਵਧੀਆ ਅਹੁਦੇਦਾਰੀਆਂ ਤੇ ਜਾਂ ਇਲੈਕਸ਼ਨਾਂ ਪਹਿਲਾਂ ਵੀ ਸਾਡੇ ਇਤਿਹਾਸ ਵਿੱਚ ਲਾਉਂਦੇ ਆਏ ਆ। ਸੋ ਅਸੀਂ ਇਹ ਕੁਰਬਾਨੀ ਵਾਲਾ ਪਰਿਵਾਰ ਸੀ, ਸਨੀ ਦੀ ਬੜੀ ਵੱਡੀ ਕੁਰਬਾਨੀ ਸੀ, ਉਸ ਕਰਕੇ ਅਸੀਂ ਇਹਨਾਂ ਦੇ ਪਰਿਵਾਰ ਨੂੰ ਜਾ ਕੇ ਕਿਹਾ ਕਿ ਤੁਹਾਡਾ ਅੱਜ ਕੌਮ ਸਾਰੀ ਪੰਥ ਤੁਹਾਡੇ ਵੱਲ ਦੇਖਦਾ, ਤੁਸੀਂ ਆਪ ਲੜ ਲਓ ਇਲੈਕਸ਼ਨ, ਚਾਹੇ ਸਨੀ ਲੜ ਲਵੇ, ਅਸੀਂ ਤੁਹਾਡੇ ਨਾਲ ਆ।
ਸਰ
ਸੋ
ਅਕਾਲੀ ਦਲ ਵਾਰਸ ਪੰਜਾਬ।
ਸਰ ਕਹਿੰਦੇ ਅਕਾਲੀ ਦਲ ਵਾਰਸ ਪੰਜਾਬ ਨੂੰ ਇੱਕ ਜਿਮਣੀ ਚੋਣ ਲਈ ਉਮੀਦਵਾਰ ਨਹੀਂ ਲੱਭਾ ਤੇ ਦੋ ਹਜ਼ਾਰ ਸਤਾਈ ਚ ਕਿੱਦਾਂ ਇਕੱਠੇ ਹੋਣਗੇ?
ਨਹੀਂ, ਕੌਣ ਕਹਿੰਦਾ ਨਹੀਂ ਲੱਭਾ? ਦੇਖੋ, ਅੱਜ ਸੰਗਤ ਅਸੀਂ ਪਹਿਲੇ ਦਿਨ ਨਿਕਲੇ ਆ।
ਨਹੀਂ, ਦੇਰ ਬਾਅਦ ਲੱਭਾ ਨਾ, ਦੇਰ ਸਾਰੀਆਂ ਪਾਰਟੀਆਂ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਸੀ।
ਨਹੀਂ ਨਹੀਂ, ਕਿਉਂ ਦੇਰ ਬਾਅਦ ਲੱਭਾ ਜੀ? ਨਹੀਂ, ਕੋਈ ਦੇਰ ਬਾਅਦ ਨਹੀਂ ਲੱਭਾ। ਨਹੀਂ, ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ? ਅਸੀਂ ਕਾਹਤੇ ਦੇਰ ਬਾਅਦ ਆ? ਅਸੀਂ ਕੋਈ ਲੇਟ ਥੋੜੀ ਆ। ਤੁਸੀਂ ਦੇਖੋ, ਜਿਹਨੂੰ ਲੇਟ ਸਮਝਦੇ ਆ, ਅੱਜ ਅਕਾਲ ਤਖਤ ਸਾਹਿਬ ਤੇ ਅਸੀਂ ਜਦੋਂ ਦਰਸ਼ਨ ਦਿਦਾਰੇ ਉੱਥੇ ਅਰਦਾਸ ਕਰਨ ਗਏ ਆ, ਉਦੋਂ ਤੋਂ ਲੈ ਕੇ ਹੁਣ ਤਾਈਂ ਕਿੰਨੇ ਵੱਜ ਗਏ ਆ ਦੇਖ ਲਓ, ਕਿੰਨੇ ਮਤਲਬ ਅੱਜ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਨਾਲ ਸੀਗੀ। ਸੋ ਜੇ ਲੇਟ ਦੀ ਗੱਲ ਤੁਸੀਂ ਕਰਦੇ ਆ, ਜੇ ਲੇਟ ਹੁੰਦੇ ਤਾਂ ਸੰਗਤ ਨੇ ਸਾਡਾ ਸਾਥ ਨਹੀਂ ਸੀ ਦੇਣਾ। ਸੋ ਇਸ ਕਰਕੇ ਪੰਜਾਬ ਦੇ ਲੋਕ ਤੇ ਖਾਸ ਕਰਕੇ ਤਰਨ ਤਾਰਨ ਦੇ ਲੋਕ ਬਿਲਕੁਲ ਸਮਝਦੇ ਆ, ਬੜੇ ਜੁਝਾਰੂ ਲੋਕ ਨੇ। ਇਹਨਾਂ ਨੂੰ ਪਤਾ ਵੀ ਅਸੀਂ ਜਿਸ ਵੇਲੇ ਇੱਥੇ ਕੋਈ ਇਹੋ ਜਿਹੇ ਹਾਲਾਤ ਪੈਦਾ ਹੋਣ, ਉਹਦੇ ਵਿੱਚ ਅੱਗੇ ਵੀ ਮੋਹਰੇ ਹੋ ਕੇ ਇਹ ਆਪਣਾ ਫਰਜ਼ ਨਿਭਾਉਂਦੇ ਆਏ ਆ। ਤੇ ਸਾਨੂੰ ਪੂਰੀ ਆਸ ਆ ਇਸ ਤਰਨ ਤਾਰਨ ਦੀ ਸੀਟ ਦੇ ਵਿੱਚ ਇੱਥੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਧਰਮਾਂ ਦੇ ਲੋਕ ਸਾਡੀ ਸੱਚ ਦੀ ਗੱਲ ਨੂੰ, ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ਿਆਂ ਦੇ ਮੁੱਦੇ ਨੂੰ, ਜਦੋਂ ਸਾਡੀ ਪੰਜਾਬ ਦੀ ਜਵਾਨੀ ਉਹ ਤਬਾਹ ਹੋਣ ਜਾ ਰਹੀ ਸੀਗੀ, ਉਹਨੇ ਬਹੀਰ ਦੇ ਰੂਪ ਵਿੱਚ ਉਹਨਾਂ ਨੂੰ ਉਧਰੋਂ ਲਿਆ ਕੇ ਉਹਨਾਂ ਨੇ ਪੰਥ ਤੇ ਗ੍ਰੰਥ ਦੇ ਨਾਲ ਜੋੜਿਆ ਉਹਨਾਂ ਨੂੰ। ਉੱਥੇ ਇਕੱਲੇ ਸਿੱਖਾਂ ਦੇ ਬੱਚਿਆਂ ਨੂੰ ਨਹੀਂ, ਹਿੰਦੂਆਂ ਉਹਨਾਂ ਨੇ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ। ਜਦੋਂ ਨਸ਼ੇ ਦੀ ਗੱਲ ਆਈ, ਉਹਨਾਂ ਨੇ ਸਾਰੇ ਧਰਮਾਂ ਦੇ ਬੱਚਿਆਂ ਨੂੰ ਉਹਨਾਂ ਨੂੰ ਕਿਹਾ ਕਿ ਭਾਈ ਇਹ ਨਸ਼ਾ ਬਹੁਤ ਮਾੜੀ ਚੀਜ਼ ਆ। ਉਹਨਾਂ ਨੇ ਉਹਨਾਂ ਦੇ ਵਿੱਚ ਇੱਕ ਇਹੋ ਜਿਹੀ ਸਪਿਰਟ ਭਰੀ, ਤੁਸੀਂ ਦੇਖਦੇ ਸੀ ਕਿ ਬੱਚੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹੋ ਜਿਹੇ ਨਸ਼ਿਆਂ ਨੂੰ ਛੱਡ ਕੇ ਸਾਰੇ ਧਰਮਾਂ ਦੇ ਲੋਕ ਉਸ ਪਾਸੇ ਆ ਰਹੇ ਸੀਗੇ। ਸੋ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇਹਨਾਂ ਦੇ ਕੋਲ ਕੋਈ ਵਿਜ਼ਨ ਨਹੀਂ ਹੈਗਾ। ਭਾਈ ਅੰਮ੍ਰਿਤਪਾਲ ਨੂੰ ਸਿਰਫ ਛੇ ਮਹੀਨੇ ਮਿਲੇ ਸੀ ਤੇ ਉਹਨੇ ਛੇ ਮਹੀਨਿਆਂ ਦੇ ਵਿੱਚ ਕੀ ਕੁਛ ਕਰਕੇ ਦਿਖਾ ਲਿਆ। ਹੁਣ ਜਿਹੜੀ ਤੁਸੀਂ ਗੱਲ ਕਹੀ ਨਾ ਵੀ ਤੁਸੀਂ ਕੀ ਕਰੋਗੇ, ਸਾਡਾ ਉਹ ਛੇ ਮਹੀਨੇ ਦੇ ਕੰਮ ਨੂੰ ਇਹਨਾਂ ਦੇ ਉੱਨੀ ਸੌ ਸੰਤਾਲੀ ਤੋਂ ਬਾਅਦ ਦੇ ਅੱਜ ਤੇ ਇੰਨੇ ਸਾਲਾਂ ਦੀ ਤੁਸੀਂ ਤੁਲਨਾ ਕਰਕੇ ਦੇਖ ਲਓ, ਉਹਦੇ ਬਰਾਬਰ ਉਹ ਛੇ ਮਹੀਨੇ ਉਹ ਕਿੱਥੇ ਖੜਦੇ ਆ ਤੇ ਇਹਨਾਂ ਦੇ ਇੰਨੇ ਸਾਲ ਕਿੱਥੇ ਖੜਦੇ ਆ।
ਭਾਈ ਸਾਹਿਬ ਜੀ,
ਸੋ ਜੇ ਜੇ ਪੰਜਾਬ ਦੇ ਵਿਜ਼ਨ ਦੇ ਲਈ ਕੋਈ ਬੋਲਦਾ, ਜੇ ਉਹਦੇ ਅੰਦਰ ਕੋਈ ਲਿਆਕਤ ਹੈਗੀ ਆ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੇ ਲਈ, ਕੌਮ ਨੂੰ ਅੱਗੇ ਲੈ ਕੇ ਜਾਣ ਦੇ ਲਈ, ਤਾਂ ਉਹਨੂੰ ਅਸੀਂ ਜਿਸ ਮੁਲਕ 'ਚ ਕਹਿੰਦੇ ਡੈਮੋਕ੍ਰੇਸੀ ਆ, ਉਸ ਮੁਲਕ ਦੇ ਅੰਦਰ ਡੈਮੋਕ੍ਰੇਸੀ ਦਾ ਅਸੀਂ ਸਤਿਕਾਰ ਇਹ ਭਾਰਤ ਦੇ ਜਿਹੜੇ ਹੁਕਮਰਾਨ ਬੈਠੇ ਉਹ ਇਹ ਕਰਦੇ ਆ ਕਿ ਉਹ ਆਜ਼ਾਦ ਮੈਂਬਰ ਪਾਰਲੀਮੈਂਟ ਬਣਿਆ ਦੋ ਲੱਖ ਵੋਟਾਂ ਤੇ, ਤੇ ਉਹਦਾ ਕਸੂਰ ਕੀ ਸੀ? ਲੋਕ ਤਾਂ ਕਹਿੰਦੇ ਸਾਨੂੰ ਉਹ ਚਾਹੀਦਾ, ਅਠਾਰਾਂ ਲੱਖ ਵੋਟਾਂ ਦੀ ਨੁਮਾਇੰਦਗੀ ਕਰਦੇ ਆ, ਪਰ ਭਾਰਤ ਦੇ ਲੋਕ ਸਾਡੇ ਨਾਲ ਜਿਹੜੇ ਹੁਕਮਰਾਨ ਆ ਉਹ ਧੱਕੇ ਨਾਲ ਉਹਨੂੰ ਜੇਲ੍ਹ 'ਚ ਰੱਖੀ ਬੈਠੇ ਆ, ਇਹ ਕਹਿ ਕੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਜਾਊਗਾ। ਸੋ ਕੀ ਇਹਨਾਂ ਦਾ ਪੈਮਾਨਾ ਪੈਮਾਨਾ ਇਹ ਆ ਵੀ ਜੇ ਕੋਈ ਸੱਚ ਦੀ ਗੱਲ ਕਰਦਾ ਉਹਨੂੰ ਚੱਕ ਕੇ ਜੇਲ੍ਹਾਂ 'ਚ ਸੱਟ ਦਿਓ ਤੇ ਐਨ ਐਸ ਏ ਲਾ ਦਿਓ, ਉਹਦੀ ਆਵਾਜ਼ ਬੰਦ ਕਰ ਦਿਓ ਜਾਂ ਉਹਦੇ ਗੋਲੀ ਮਰਾ ਦਿਓ, ਬਸ ਇਹੀ ਆ।
ਭਾਈ ਸਾਹਿਬ ਜੀ, ਅਕਾਲੀ ਦਲ ਵਾਰਿਸ ਪੰਜਾਬ ਦੇ ਅ, ਜਿਹੜੇ ਆ ਹੁਣ ਅ, ਇਸ ਪਾਰਟੀ ਦਾ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਦਲਾਵ ਦੀ ਸਰਕਾਰ ਲਿਆਂਦੀ, ਹੁਣ ਉਹਨਾਂ ਚ ਤੇ ਅ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇਹ ਪਾਰਟੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ ਕੌਮ ਦੀ ਪਾਰਟੀ ਜਿਹੜੀ, ਫਰਕ ਕੀ ਰਹਿਣ ਵਾਲਾ, ਉਹਨਾਂ ਨਾਲੋਂ ਸੋਚ ਕੀ ਵੱਖਰੀ ਰਹਿਣ ਵਾਲੀ?
ਨਹੀਂ ਦੇਖੋ, ਜਿਹੜੀ ਸੋਚ ਦੀ ਗੱਲ ਆ ਨਾ, ਗੱਲ ਹੁੰਦੀ ਆ ਵੀ ਅਸੀਂ ਏਜੰਡਾ ਕੀ ਲੈ ਕੇ ਆਉਂਦੇ ਆ।
ਜੀ ਜੀ।
ਉਹਨਾਂ ਨੇ ਏਜੰਡਾ ਜਿਹੜਾ ਲੈ ਕੇ ਆਂਦਾ ਸੀ, ਉਹਨਾਂ ਦਾ ਕੋਈ ਏਜੰਡੇ ਨੂੰ ਵੋਟ ਨਹੀਂ ਸੀ ਪਈ। ਲੋਕ ਕਾਂਗਰਸ ਤੇ ਅਕਾਲੀ ਦਲ ਤੋਂ ਦੁਖੀ ਹੋ ਕੇ ਉਹਨਾਂ ਨੇ ਬਦਲਾਅ ਚਾਹੁੰਦੇ ਸੀ ਵੀ ਅਸੀਂ ਇੱਥੇ ਕਰਨਾ, ਵੀ ਉਹਨਾਂ ਨੂੰ ਆਸ ਸੀ ਵੀ ਸ਼ਾਇਦ ਇਹ ਖਣੀ ਸਾਡੇ ਪੰਜਾਬ ਦੇ ਅੰਦਰ ਬਦਲਾਅ ਦੇ ਵਿੱਚ ਲੈ ਕੇ ਕੁਝ ਚੰਗੀ ਗੱਲ ਆਉਣਗੇ। ਪਰ ਮੈਨੂੰ ਇਹ ਲੱਗਦਾ ਵੀ ਜੋ ਇਹਨਾਂ ਦਾ ਬਦਲਾਅ ਸੀ ਉਹ ਇਦਾਂ ਦਾ ਨਿਕੰਮਾ ਭੈੜਾ। ਹੁਣੇ ਵੀਰ ਜੀ ਨੇ ਗੈਂਗਸਟਰਵਾਦ ਦੀ ਗੱਲ ਕੀਤੀ, ਹੁਣੇ ਇਹਨਾਂ ਨੇ ਫਿਰੌਤੀਆਂ ਦੀ ਗੱਲ ਕੀਤੀ। ਇਹ ਕੰਮ ਕਿਹਦਾ ਹੁੰਦਾ? ਇਹ ਸਰਕਾਰਾਂ ਦੇ ਕੰਮ ਹੁੰਦੇ ਆ। ਇਹਨਾਂ ਨੇ ਸਾਰੇ ਸਿਸਟਮ ਨੂੰ ਸਹੀ ਰੱਖਣਾ, ਲੋਕਾਂ ਦੀਆਂ ਪ੍ਰੋਬਲਮ ਨੂੰ ਹੱਲ ਕਰਨਾ। ਭਾਈ ਸਰਕਾਰ ਕਿੱਥੇ ਖੜੀ, ਉਹ ਤਾਂ ਲੱਭਦੀ ਨਹੀਂ ਹੈਗੀ। ਵਪਾਰੀ ਤੰਗ ਹੋਇਆ ਬੈਠਾ, ਉਹਦਾ ਬਿਜ਼ਨਸ ਨਹੀਂ ਚੱਲਣ ਡਿਆ, ਕਿਸਾਨ ਸੜਕਾਂ ਤੇ ਹਰ ਵੇਲੇ ਧਰਨੇ ਲਾਉਂਦਾ ਆ। ਪੰਜਾਬ ਦੇ ਅੰਦਰ ਅਰਾਜਕਤਾ ਫੈਲੀ ਹੋਈ ਆ। ਅਸੀਂ ਇਹ ਚਾਹੁੰਦੇ ਆ ਵੀ ਇੱਥੇ ਸਰਬੱਤ ਦੇ ਭਲੇ ਵਾਲੀ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਵਰਗੇ ਜਿਹੜੇ ਜਿਨ੍ਹਾਂ ਦੇ ਕੋਲ ਵਿਜ਼ਨ ਹੈਗਾ, ਜਿਨ੍ਹਾਂ ਨੂੰ ਪਤਾ ਆ ਪੰਜਾਬ ਲਈ ਤੇ ਆਪਣੀ ਕੌਮ ਲਈ ਕੀ ਕਰਨਾ, ਜਿੰਨਾ ਚਿਰ ਉਸ ਧਿਰ ਦਾ ਅਕਾਲੀ ਦਲ ਵਾਰਸ ਪੰਜਾਬ ਦੀ ਸਾਡੀ ਖੇਤਰੀ ਧਿਰ ਨਹੀਂ ਪੰਜਾਬ 'ਚ ਖੜੀ ਹੁੰਦੀ, ਇਹ ਪੰਜਾਬ ਨਹੀਂ ਬਚ ਸਕਦਾ।
ਪੰਜਾਬ ਦੀਆਂ ਜਿੰਨੀਆਂ ਵੀ ਖੇਤਰੀਆਂ ਪਾਰਟੀਆਂ ਨੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੋਈ ਉਹਨਾਂ ਨੇ ਕਦਮ ਨਹੀਂ ਚੁੱਕਿਆ ਔਰ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਰਾਜਨੀਤੀ ਜ਼ਰੂਰ ਕੀਤੀ ਆ, ਪਰ ਉਹਨਾਂ ਨੂੰ ਬਾਹਰ ਕਢਾਉਣ ਦਾ ਕਿਸੇ ਵੀ ਪਾਰਟੀ ਵੱਲੋਂ ਅਜੇ ਕੋਈ ਅਹਿਮ ਉਪਰਾਲਾ ਨਹੀਂ ਕੀਤਾ ਗਿਆ।
ਦੇਖੋ, ਜਿਹੜੀ ਬੰਦੀ ਸਿੰਘਾਂ ਦੀ ਗੱਲ ਆ, ਉਹਦੇ ਵਿੱਚ ਅਸੀਂ ਸਭ ਤੋਂ ਵੱਧ ਮੈਂ ਅਕਾਲੀ ਦਲ ਨੂੰ ਕਸੂਰਵਾਰ ਅਪਣਾਉਣਾ, ਉਹਦਾ ਕਾਰਨ ਇਹ ਆ ਕਿ ਉਹਨਾਂ ਦੇ ਪੰਥਕ ਮੁੱਦੇ ਵੀ ਸੀ। ਦੂਸਰੀਆਂ ਜਿਹੜੀਆਂ ਪਾਰਟੀਆਂ ਸੀ, ਉਹਨਾਂ ਨੇ ਤਾਂ ਜਦੋਂ ਹਿਊਮਨ ਰਾਈਟਸ ਬੇਸ ਦੇ ਉੱਤੇ, ਉਹ ਮਨੁੱਖੀ ਅਧਿਕਾਰਾਂ ਦੀ ਗੱਲ ਦੇ ਉੱਤੇ ਗੱਲ ਕਰਨ, ਤਾਂ ਫਿਰ ਤਾਂ ਉਹਨਾਂ ਦਾ ਵੀ ਫਰਜ਼ ਬਣਦਾ ਸੀ ਕਿ ਉਹ ਆ ਕੇ ਖੜੇ ਹੁੰਦੇ, ਆਪਣੀ ਜ਼ੁਬਾਨ ਚੋਂ ਬੋਲਦੇ ਕਿ ਭਾਈ ਜਿਸ ਇਨਸਾਨ ਨੂੰ ਉਮਰ ਕੈਦ ਚੌਦਾਂ ਸਾਲ ਦੀ ਹੁੰਦੀ ਆ ਤੇ ਉਹਨਾਂ ਨੂੰ ਬੱਤੀ ਬੱਤੀ ਸਾਲ ਹੋ ਗਿਆ ਜੇਲ੍ਹਾਂ ਵਿੱਚ ਰੱਖਿਆ ਹੋਇਆ ਨੂੰ, ਸਾਡਾ ਕਸੂਰ ਕੀ ਆ ਕਿ ਅਸੀਂ ਇਸ ਦੇਸ਼ ਦੇ ਨਾਲ ਰਹਿ ਕੇ, ਇੱਥੋਂ ਦੇ ਭਾਰਤ ਦੇ ਨਾਲ ਰਹਿ ਕੇ ਜੇ ਅਸੀਂ ਕੁਰਬਾਨੀਆਂ ਕਰਦੇ ਆ ਸਰਹੱਦਾਂ ਤੇ ਜਾ ਕੇ ਤਾਂ ਅਸੀਂ ਦੇਸ਼ ਭਗਤ ਬਣ ਜਾਂਦੇ, ਜੇ ਕਿਤੇ ਹੱਕ ਮੰਗਦੇ ਆ ਤੇ ਤੁਸੀਂ ਹੁਣੇ ਹੀ ਗੱਲ ਕੀਤੀ ਆ ਵੀ ਉਹ ਤੁਹਾਨੂੰ ਖਾਲਿਸਤਾਨੀ ਕਹਿੰਦੇ ਆ, ਉਹ ਤੁਹਾਨੂੰ ਕਦੀ ਤੁਹਾਡੇ ਤੇ ਕੋਈ ਗੱਲ ਲਾਉਂਦੇ ਆ। ਅਸੀਂ ਕੋਈ ਕਿਸੇ, ਦੇਖੋ, ਪੰਜਾਬ ਦੇ ਅੰਦਰ ਕਦੀ ਵੀ ਅੱਜ ਤਾਈਂ ਤੁਸੀਂ ਜਿਹੜੇ ਮਾੜੇ ਹਾਲਾਤ ਤੁਸੀਂ ਸੋਚਦੇ ਆ ਜਾਂ ਸਰਕਾਰ ਕਹਿੰਦੀ ਆ, ਕਦੀ ਇੱਥੇ ਹਿੰਦੂ ਸਿੱਖਾਂ ਦਾ ਕਦੇ ਕੋਈ ਪਾੜਾ ਨਹੀਂ ਪਿਆ ਆਪਸ ਵਿੱਚ। ਸਾਡੀ ਭਾਈਚਾਰਕ ਸਾਂਝੀ ਸਾਂਝ ਜਿਹੜੀ ਆ, ਉਹ ਪੀੜ੍ਹੀਆਂ ਤੋਂ ਚੱਲੀ ਆਉਂਦੀ ਆ। ਅਸੀਂ ਇੱਕ ਦੂਸਰੇ ਨਾਲ ਬੜੇ ਪਿਆਰ ਨਾਲ, ਸਾਰੇ ਬੜੇ ਸਤਿਕਾਰ ਨਾਲ, ਇੱਕ ਧੂਰ ਇੱਕ ਦੂਸਰੇ ਦੇ ਧਰਮ ਦਾ ਸਤਿਕਾਰ ਕਰਦੇ ਹੋਏ ਅਸੀਂ ਰਹਿੰਦੇ ਆ। ਕਦੀ ਪੰਜਾਬ 'ਚ ਇਦਾਂ ਦੀ ਗੱਲ ਨਹੀਂ ਹੋਈ। ਸੋ ਪੰਜਾਬ ਦੇ ਲੋਕ ਬੜੇ ਸਿਆਣੇ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਤਾਲੀ ਹਜ਼ਾਰ ਵੋਟ ਤਰਨ ਤਾਰਨ ਦੀ ਸੀਟ ਤੋਂ ਇਕੱਲੇ ਸਿੱਖਾਂ ਨੇ ਨਹੀਂ ਸੀ ਪਾਈ, ਉਹਦੇ ਵਿੱਚ ਹਿੰਦੂਆਂ ਨੇ ਵੀ ਵੋਟ ਪਾਈ ਸੀ। ਜਿਨ੍ਹਾਂ ਦੇ ਬੱਚੇ ਨਸ਼ਿਆਂ ਦੇ ਵਿੱਚ ਡੁੱਬ ਰਹੇ ਸੀ, ਮਰ ਰਹੇ ਸੀ, ਉਹਨਾਂ ਨੂੰ ਪਤਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲ ਵਿਜ਼ਨ ਹੈਗਾ, ਉਹਨਾਂ ਨੇ ਵੀ ਵੋਟ ਪਾਈ ਸੀ। ਨਹੀਂ ਤਾਂ ਇਕੱਲੀ ਸਿੱਖਾਂ ਦੀ ਵੋਟ ਨਾਲ ਅਸੀਂ ਚੁਤਾਲੀ ਹਜ਼ਾਰ ਵੋਟ ਨਹੀਂ ਲੈ ਕੇ ਜਾ ਸਕਦੇ ਸੀ।
ਠੀਕ ਹੈ, ਧੰਨਵਾਦ।
ਹਾਂਜੀ ਬਾਪੂ ਜੀ, ਅੱਜ ਅੰਮ੍ਰਿਤਸਰ ਤੋਂ ਤਰਨਤਾਰਨ ਚੱਲ ਕੇ ਉਮੀਦਵਾਰ ਦੇ ਨਾਲ ਪਹੁੰਚੇ ਅਤੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਉਮੀਦਵਾਰ ਜਿਹੜੇ ਉਹ ਤਰਨਤਾਰਨ ਦੇ ਵਿੱਚ ਚੋਣ ਮੁਹਿੰਮ ਸ਼ੁਰੂਆਤ ਕਰਨ ਜਾ ਰਹੇ ਨੇ। ਤੁਹਾਡੇ ਵੱਲੋਂ ਸੁਨੇਹਾ ਕੀ ਹੈ ਹਲਕੇ ਦੇ ਲੋਕਾਂ ਨੂੰ, ਮਨ ਦੇ ਭਾਵ ਕੀ ਨੇ, ਜ਼ਰੂਰ ਦੱਸੋ।
ਪਹਿਲਾਂ ਤੇ ਅਸੀਂ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਜਿਨ੍ਹਾਂ ਨੇ ਸਵੇਰੇ ਜਦੋਂ ਅਰਦਾਸ ਬੇਨਤੀ ਤੋਂ ਬਾਅਦ 'ਚ ਤਰਨਤਾਰਨ ਪਹੁੰਚਣ ਤੱਕ ਬਹੁਤ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਮਿਲਿਆ। ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਸੀਂ ਉਹ ਸਾਰੇ ਦਿਨ ਦੀ ਜਿਹੜੀ ਪ੍ਰੋਗਰੈਸ ਸੀ ਗਿਆ ਜਾਂ ਜਿਨ੍ਹਾਂ ਨੇ ਬੜਾ ਬੜਾ ਉਤਸ਼ਾਹ ਦਿਖਾਇਆ ਸੰਗਤਾਂ ਨੇ, ਉਹਦਾ ਧੰਨਵਾਦ ਕੀਤਾ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ। ਬਾਕੀ ਸੰਗਤਾਂ ਦਾ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਸਾਰਾ ਦਿਨ ਧੁੱਪ ਤੇ ਤੋਂ ਉੱਪਰ ਉੱਠ ਕੇ ਸਾਰਾ ਦਿਨ ਬੜੀ ਆਪਣਾ ਫਰਜ਼ ਸਮਝਦੇ ਹੋਏ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ।
ਬਾਬਾ ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਪ੍ਰਧਾਨ ਹੈ ਉਹ ਕਹਿੰਦੇ ਨੇ ਕਿ ਅਹ, ਪੰਥ ਦੇ ਨਾਂ ਤੇ ਵੋਟ ਮੰਗ ਕੇ ਪੰਜਾਬ ਨੂੰ ਸ਼ੁਰੂ ਤੋਂ ਠੱਗਿਆ ਜਾ ਰਿਹਾ। ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਮੇਰੇ ਖਿਆਲ ਹੈ ਕਿ ਜਿਹੜੇ ਇਹ ਤੇ ਠੱਗਣ ਵਾਲਿਆਂ ਨੂੰ ਪੁੱਛਿਆ ਜਾਣਾ ਚਾਹੀਦਾ।
ਹਾਂਜੀ
ਅਸੀਂ ਤੇ ਠੀਕ ਹੈ ਕਿ ਸੰਗਤਾਂ ਨੇ ਸਾਡੇ ਤੇ ਬਹੁਤ ਵੱਡਾ ਵਿਸ਼ਵਾਸ ਕੀਤਾ, ਉਹਨਾਂ ਅੰਮ੍ਰਿਤਪਾਲ ਨੂੰ ਐਮਪੀ ਬਣਾਇਆ, ਪਰ ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਦੀਆਂ ਜਿਹੜੀਆਂ ਕੋਝੀਆਂ ਨੀਤੀਆਂ, ਕਾਨੂੰਨ ਤੋਂ ਬਾਹਰ ਜਾ ਕੇ ਉਹਨਾਂ ਨੂੰ ਅੰਦਰ ਰੱਖਣਾ, ਉਹਨਾਂ ਨੂੰ ਹਲਕੇ 'ਚ ਕੰਮ ਨਾ ਕਰਨ ਦੇਣਾ, ਮੇਰਾ ਖਿਆਲ ਹੈ ਕਿ ਜੋ ਬਾਹਰ ਹੁੰਦੇ ਤਾਂ ਅੱਜ ਪੰਜਾਬ ਦੇ ਜਿਹੜੇ ਹੜ੍ਹਾਂ 'ਚ ਜਾਂ ਪੰਜਾਬ ਦੇ ਜਿਹੜੇ ਮੁੱਦੇ ਆ ਬੇਅਦਬੀ ਵਾਲੇ, ਉਹ ਸੰਸਦ ਉਠਾ ਕੇ ਕੋਈ ਨਾ ਕੋਈ ਉਹਨਾਂ ਦਾ ਹੱਲ ਕਰਾਉਣ ਦੀ ਨੇੜੇ ਪਹੁੰਚਦਾ ਮਸਲਾ।
ਜੀ ਜੀ।
ਤੇ ਜਿਹੜੇ ਕਿ ਉਹਨਾਂ ਦੀ ਆਵਾਜ਼, ਜਿਹੜੀ ਸੱਚ ਦੀ ਆਵਾਜ਼ ਆ, ਜਿਹੜੀ ਪੰਜਾਬ ਦੇ ਲੋਕਾਂ ਦੀ ਆਵਾਜ਼ ਆ, ਪੰਜਾਬ ਦੇ ਹੱਕਾਂ ਦੀ ਆਵਾਜ਼ ਆ, ਉਹਨੂੰ ਇਹ ਦਬਾ ਕੇ ਰੱਖਣਾ ਚਾਹੁੰਦੇ ਆ। ਜੇਲ੍ਹਾਂ 'ਚ ਬੰਦ ਕਰਕੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੋਰ ਵੀ ਜਿਹੜਾ ਕੋਈ ਪੰਜਾਬ ਦਾ ਨੌਜਵਾਨ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਮਸਲਿਆਂ ਦੀ, ਸਰਕਾਰ ਦੀਆਂ ਗਲਤ ਨੀਤੀਆਂ ਦਾ ਵਿਰੋਧ ਕਰਦਾ, ਉਹਨੂੰ ਜਾਂ ਤੇ ਕਤਲ ਆ ਤੇ ਜਾਂ ਫਿਰ ਜੇਲ੍ਹਾਂ। ਹੁਣ ਉਹ ਜਿਹੜਾ ਸਹਿਣੇ ਵਾਲਾ ਸਰਪੰਚ ਆ ਸੁਖਵਿੰਦਰ ਸਿੰਘ ਕਲਕੱਤਾ, ਉਹ ਉਹਦਾ ਵੀ ਇਹੋ ਹੀ ਕਸੂਰ ਸੀ ਕਿ ਉਹ ਲੋਕਾਂ ਦੀ ਗੱਲ ਕਰਦਾ ਸੀ, ਸਰਕਾਰ ਦੀਆਂ ਨਾਕਾਮੀਆਂ, ਸਰਕਾਰ ਦੀਆਂ ਕਮਜ਼ੋਰੀਆਂ, ਜੋ ਤੁਸੀਂ ਹੁਣੇ ਇੱਥੇ ਗੱਲ ਕਰ ਰਹੇ ਸੀ ਕਿ ਫਿਰੌਤੀਆਂ, ਇਹ ਜਿਹੜਾ ਗੈਂਗਸਟਰਵਾਦ ਆ, ਇਹ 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 ਤਾਂ ਸਰਕਾਰਾਂ ਦਾ ਕੰਮ ਹੁੰਦਾ ਨਾ ਕਿ ਲਾਅ ਐਂਡ ਲੋਕਾਂ ਦੀ ਸੁਰੱਖਿਆ ਦਾ ਜ਼ਿੰਮੇਵਾਰੀ ਸਰਕਾਰ ਦੀ ਆ, ਤੇ ਸਰਕਾਰ ਕਿੱਥੇ ਆ? ਜੇ ਅੱਜ ਕਹਿ ਰਹੇ ਕਿ ਅੰਮ੍ਰਿਤਪਾਲ ਦੇ ਆਉਣ ਨਾਲ ਜਾਂ ਇਹਨਾਂ ਦੇ ਇਲੈਕਸ਼ਨ ਜਿੱਤਣ ਨਾਲ ਹਾਲਤ ਖਰਾਬ ਖਰਾਬ ਹੋ ਜਾਣੀ, ਹਾਲਤ ਪਹਿਲਾਂ ਕਿਹੜੇ ਚੰਗੇ ਆ? ਅੰਮ੍ਰਿਤਪਾਲ ਤਿੰਨ ਸਾਲ ਤੋਂ, ਢਾਈ ਸਾਲ ਤੋਂ, ਪੌਣੇ ਤਿੰਨ ਸਾਲ ਤੋਂ ਅੰਦਰ ਆ, ਤੇ ਜੇ ਉਹਦੇ ਉਹਦੇ ਉੱਥੇ ਰਹਿਣ ਨਾਲ ਹਾਲਾਤ ਚੰਗੇ ਹੋ ਜਾਂਦੇ ਤਾਂ ਅਸੀਂ ਮੰਨ ਲੈਂਦੇ, ਪਰ ਮੇਰਾ ਖਿਆਲ ਉਹ ਜਿੰਨਾ ਚਿਰ ਇੱਥੇ ਰਿਹਾ ਵਾ ਓਨਾ ਚਿਰ ਪੰਜਾਬ ਦੇ ਹਾਲਾਤ, ਜੋ ਉਹਦਾ ਤੁਸੀਂ ਡਾਟਾ ਕੱਢ ਕੇ ਕ੍ਰਿਮੀਨਲ ਉਹ ਸਾਰੀਆਂ ਚੀਜ਼ਾਂ, ਉਸ ਟਾਈਮ ਤੇ ਹਾਲਾਤ ਬਹੁਤ ਵਧੀਆ ਘੱਟ ਰਹੇ, ਵਧੀਆ ਸੀਗੇ। ਉਦੋਂ ਬਾਅਦ 'ਚ ਉਹਨਾਂ ਦੇ ਜਾਣ ਤੋਂ ਬਾਅਦ 'ਚ ਹੁਣ ਜਿਹੜੇ ਆ ਕਿ ਬਹੁਤ ਬਦਤਰ ਹਾਲਾਤ ਆ। ਹਰੇਕ ਬੰਦਾ ਆਪਣੇ ਆਪ ਨੂੰ ਇਹ ਮਹਿਸੂਸ ਕਰਦਾ ਕਿ ਮੇਰੇ ਨਾਲ ਪਤਾ ਨਹੀਂ ਕਿਹੜੀ ਘਟਨਾ ਵਾਪਰ ਗਈ।
ਭਾਈ ਸਾਹਿਬ ਜੀ, ਹਮੇਸ਼ਾ ਹੀ ਧਰਮ ਦੇ ਜੈਕਾਰਿਆਂ 'ਚ ਤੇ ਰਾਸ਼ਨ ਦੇ ਲਾਰਿਆਂ 'ਚ ਗਰੀਬ ਦੇ ਕੋਲ ਵੋਟ ਲਈ ਜਾਂਦੀ ਆ। ਗਰੀਬ ਦੇ ਜਿਹੜੇ ਹਾਲਾਤ ਨੇ ਉਹ ਬੱਤਰ ਦਿਨੋਂ ਦਿਨ ਬੱਤਰ ਹੁੰਦੇ ਨੇ, ਪਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਜਿੱਤ ਕੇ ਆਪਣੇ ਹਾਲਾਤ ਸੁਧਾਰ ਲੈਂਦੀਆਂ ਨੇ, ਪਰ ਉਹਨਾਂ ਦੇ ਹਾਲਾਤ ਨਹੀਂ ਸੁਧਰਦੇ।
ਇਹ ਇਹੋ ਜਿਹੀ ਬਹੁਤ ਵੱਡੀ ਬਦਕਿਸਮਤੀ ਆ ਸਾਡੀ ਕਿ ਸਾਨੂੰ ਇਹ ਇਹੋ ਜਿਹੇ ਇਹਨਾਂ ਨੇ ਇੱਕ ਅਸੀਂ ਜਿਹੜਾ ਸਾਡਾ ਸੂਬਾ ਗੁਰੂ ਮਹਾਰਾਜ ਨੇ ਸਾਨੂੰ ਦਾਤਿਆਂ ਦਾ ਬਣਾਇਆ ਸੀ, ਅਸੀਂ ਕਿਸੇ ਨੂੰ ਦੇਣ ਦੇ ਵੰਡਣ ਵਾਲੇ ਸੀਗੇ, ਨਾ ਕਿ ਅਸੀਂ ਮੰਗਣ ਵਾਲੇ ਸੀ। ਸਾਡੀ ਇਹਨਾਂ ਨੇ ਰਾਜਨੀਤਿਕ ਪਾਰਟੀਆਂ ਨੇ ਇਹੋ ਜਿਹੀਆਂ ਪਾਲਿਸੀਆਂ ਆਪਣੇ ਪਰਿਵਾਰਵਾਦ ਨੂੰ ਅੱਗੇ ਵਧਾਉਣ ਵਾਸਤੇ ਰਾਜਨੀਤੀ ਨੂੰ ਇੱਕ ਧੱਦਾ ਬਣਾ ਲਿਆ। ਲੋਕਾਂ ਨੂੰ ਝੂਠੇ ਲਾਲਚ ਦੇ ਕੇ ਮੁੜ ਕੇ ਉਹ ਵੀ ਪੂਰੇ ਨਹੀਂ ਹੁੰਦੇ। ਕਿਸੇ ਨੂੰ ਬਿਜਲੀ ਦਾ ਲਾਲਚ ਦਿੱਤਾ, ਜਿਹੜੀਆਂ ਸਾਡੀਆਂ ਲੋੜਾਂ ਹੀ ਨਹੀਂ ਗੀਆਂ, ਉਹ ਮਸਲੇ ਲੋਕਾਂ ਨੂੰ ਇਹ ਗਲਤ ਪਾਸੇ ਲਾ ਕੇ ਪੰਜਾਬ ਦੀ ਆਰਥਿਕਤਾ ਨੂੰ ਤਬਾਹ ਕੀਤਾ ਜਾ ਰਿਹਾ, ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ। ਇਸ ਕਰਕੇ ਮੇਰਾ ਖਿਆਲ ਆ ਕਿ ਇਹਨਾਂ ਦੇ ਜਿਹੜੇ ਲਾਰੇ ਲੱਪੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਜਿਹੜੇ ਸਾਨੂੰ ਇਹ ਲਾਲਚ ਦਿੰਦੇ ਆ, ਇਹਨਾਂ ਨੇ ਆਪਣੇ ਘਰ ਤੋਂ ਲਿਆ ਕੇ ਤੇ ਕੁਛ ਨਹੀਂ ਦੇਣਾ, ਇਹ ਕਰਜ਼ਾ ਚੁੱਕ ਚੁੱਕ ਕੇ ਤੁਹਾਡੇ ਮੁੜ ਕੇ ਤਾਰਨਾ ਵੀ ਤੁਹਾਨੂੰ ਪੈਣਾ। ਇਸ ਕਰਕੇ ਇਹਨਾਂ ਦੀਆਂ ਗੱਲਾਂ 'ਚ ਨਾ ਆਈਏ, ਆਪਾਂ ਪੰਜਾਬ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਸਮਝੀਏ। ਇਹੋ ਜਿਹੀਆਂ ਜਿਹੜੀਆਂ ਇਹ ਜਿਹੜੀਆਂ ਸਾਨੂੰ ਮੁਫਤ ਦੀਆਂ ਮੁਫਤਖੋਰੀ ਵੱਲ ਲੱਗ ਜਾ ਰਹੇ ਆ, ਉਹਦੇ ਚੋਂ ਕੁਛ ਨਹੀਂ ਨਿਕਲਣਾ, ਉਹ ਚੋਂ ਸਾਡੀ ਵੀ ਬਰਬਾਦੀ। ਸਾਨੂੰ ਚੰਗੀ ਐਜੂਕੇਸ਼ਨ, ਚੰਗਾ ਸਿੱਖਿਆ ਪ੍ਰਬੰਧ ਦਾ ਹੋਣਾ, ਚੰਗੀ ਸਿਹਤ ਸੇਵਾਵਾਂ ਹੋਣੀਆਂ ਚਾਹੀਦੀਆਂ, ਉਹ ਲਾਅ ਐਂਡ ਵਧੀਆ ਹੋਣਾ ਚਾਹੀਦਾ, ਉਹਨਾਂ ਵਾਸਤੇ ਕੰਮ ਕਰਨਾ ਚਾਹੀਦਾ, ਨਾ ਕਿ ਸਾਨੂੰ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੀ ਲੋੜ ਹੈ।
ਲਾਸਟ ਦੇ ਵਿੱਚ ਸਵਾਲ ਹੈ, ਇੱਕ ਪਾਸੇ ਸਰਮਾਏਦਾਰ ਪਾਰਟੀਆਂ ਨੇ, ਇੱਕ ਪਾਸੇ ਤੁਸੀਂ ਪਹਿਲੀ ਵਾਰ ਜਿਹੜੀ ਆ ਚੋਣ ਅ, ਲੜ ਰਹੇ ਹੋ, ਕਿੱਦਾਂ ਦਾ ਮੁਕਾਬਲਾ ਰਹੇਗਾ ਤੇ ਕਿੰਨੀ ਕੁ ਤੁਸੀਂ ਟੱਕਰ ਦੇ ਪਾਓਗੇ ਉਹਨਾਂ ਨੂੰ?
ਵੋਟਰਾਂ ਨੂੰ ਸੁਨੇਹਾ ਕੀ ਹੈ?
ਮੇਰਾ ਖਿਆਲ ਹੈ ਕਿ ਜਿਹੜੀਆਂ ਸਰਮਾਏਦਾਰੀ ਆ ਨਾ, ਇੱਕ ਇਹ ਰਾਜਨੀਤੀ ਨੂੰ ਇਹਨਾਂ ਨੇ ਧੰਦਾ ਬਣਾ ਲਿਆ ਕਿ ਪੈਸਾ ਖਰਚੋ ਤੇ ਲੋਕਾਂ ਨੂੰ ਬੁੱਧੂ ਬਣਾ ਕੇ ਤੇ ਗੱਦੀ ਤੇ ਬਹਿ ਜਾਓ ਤੇ ਮੁੜ ਕੇ ਲੋਕਾਂ ਨੂੰ ਲੁੱਟ ਕੇ ਤੇ ਉਹ ਅੱਗੇ ਉਹ ਤੋਂ ਦਸ ਵੀਹ ਗੁਣਾ ਵੱਧ ਵਧਾਓ ਆਪਣਾ ਪੈਸਾ। ਇਹ ਚੀਜ਼ ਹੈ ਕਿ ਅਸੀਂ ਪਹਿਲਾਂ ਵੀ ਜਦੋਂ ਇਲੈਕਸ਼ਨ ਲੜੀ, ਸਾਡੇ ਕੋਲੋਂ ਉਦੋਂ ਵੀ ਲੋਕਾਂ ਨੇ ਲੜੀ, ਸੰਗਤਾਂ ਦੇ ਸਹਿਯੋਗ ਨਾਲ ਲੜੀ, ਤੇ ਹੁਣ ਵੀ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਹੀ, ਅਸੀਂ ਕਿਸੇ ਵੱਡਿਆਂ ਕੋਲੋਂ ਨਹੀਂ ਪੈਸਾ ਲਵਾਂਗੇ, ਲੋਕਾਂ ਨੂੰ ਉਹਨਾਂ ਦੇ ਅਨੁਸਾਰ ਸਾਨੂੰ ਕੰਮ ਕਰਨਾ ਪਵੇ। ਅਸੀਂ ਸੰਗਤਾਂ ਦੇ ਸਹਿਯੋਗ ਨਾਲ ਹੀ ਅੱਗੇ ਵਧਾਂਗੇ ਤੇ ਸੰਗਤਾਂ ਦੀ ਸੇਵਾ 'ਚ ਹੀ ਰਵਾਂਗੇ।
ਠੀਕ ਹੈ, ਧੰਨਵਾਦ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਅਕਾਲੀ ਦਲ ਵਾਰਿਸ ਪੰਜਾਬ ਨੇ ਐਂਟਰੀ ਮਾਰੀ, ਵੱਡੇ ਲੈਵਲ ਤੇ ਇਕੱਠ ਕੀਤਾ, ਤਰਨਤਾਰਨ ਹਲਕੇ ਦੇ ਵਿੱਚ ਰੋਡ ਸ਼ੋਅ ਕੀਤਾ, ਸੰਗਤ ਨੇ ਪਿਆਰ ਵੀ ਦਿੱਤਾ, ਤਾਂ ਕਿਵੇਂ ਦੇ ਨਤੀਜੇ ਵੇਖਦੇ ਹੋ, ਸੁਨੇਹਾ ਕੀ ਹੈ ਹਲਕਾ ਵਾਸੀਆਂ ਨੂੰ?
ਵੇਖੋ ਜੀ, ਅਕਾਲੀ ਦਲ ਵਾਰਿਸ ਪੰਜਾਬ ਦੇ ਪਹਿਲਾਂ ਵੀ ਸਾਡੀ ਇਹੀ ਸਟੇਟਮੈਂਟ ਰਹੀ ਹੈ ਕਿ ਅਸੀਂ ਇਹੋ ਜਿਹਾ ਉਮੀਦਵਾਰ ਦੇਵਾਂਗੇ ਜਿਹੜੇ ਉਮੀਦਵਾਰ ਐਲਾਨ ਕਰਨ ਦੇ ਨਾਲ ਹੀ ਮੋਰਚਾ ਜਿਹੜਾ ਅੱਧਾ ਫਤਿਹ ਹੋ ਜਾਵੇਗਾ। ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਮੀਰੀ ਪੀਰੀ ਦੇ ਸਿਧਾਂਤ ਜੋ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਦਿੱਤੇ ਆ, ਉਸ ਸਿਧਾਂਤ ਨੂੰ ਮੁੱਖ ਰੱਖ ਕੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰੀ ਭਰੀ ਆ। ਤੇ ਅੱਜ ਉੱਥੋਂ ਆਰੰਭ ਕਰਕੇ ਸ਼੍ਰੀ ਬਾਬਾ ਬੁੱਢਾ ਸਾਹਿਬ ਤੇ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ ਆਸ਼ੀਰਵਾਦ ਲੈ ਕੇ ਤੇ ਮੈਦਾਨ ਦੇ ਵਿੱਚ ਸਾਡੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਉਤਰੇ ਆ। ਤੇ ਅੱਜ ਦਾ ਐਲਾਨ ਸਿਰਫ ਫੈਸਲਾ ਹੋ ਚੁੱਕਾ ਆ, ਐਲਾਨ ਹੋਣਾ ਹੀ ਬਾਕੀ ਆ। ਜਿੱਤ ਅਸੀਂ ਸਾਡੀ ਯਕੀਨੀ ਹੋ ਗਈ, ਅੱਜ ਐਲਾਨ ਹੋਣਾ ਬਾਕੀ ਆ।
ਜਵੰਦਾ ਸਾਹਿਬ, ਤੁਹਾਡੇ ਹਲਕੇ ਦੇ ਜਿਹੜੇ ਮੰਤਰੀ ਨੇ, ਐਮਐਲਏ ਨੇ, ਉਹ ਚੋਣ ਪ੍ਰਚਾਰ ਕਰ ਰਹੇ ਆ ਇੱਥੋਂ ਆਮ ਆਦਮੀ ਪਾਰਟੀ। ਉਹਨਾਂ ਦਾ ਕਹਿਣਾ ਵੀ ਇਹ ਹੈ ਕਿ ਹਰਮੀਤ ਸਿੰਘ ਸੰਧੂ ਉਹਨਾਂ ਨੇ ਨਾ ਕਿਸੇ ਦੇ ਪਹਿਲਾਂ ਕੋਈ ਨਜਾਇਜ਼ ਪਰਚਾ ਦਿੱਤਾ, ਕੰਮ ਵੀ ਅਸੀਂ ਕੀਤਾ, ਬੰਨਾਂ ਦੀ ਬੜੀ ਸੇਵਾ ਕਰਦੇ ਰਹੇ ਆ ਤੇ ਬੜੀ ਮਜ਼ਬੂਤ ਸਥਿਤੀ ਹਰਮੀਤ ਸਿੰਘ ਸੰਧੂ ਆ, ਤੇ ਕੋਈ ਸ਼ੱਕ ਵਾਲੀ ਜਾਂ ਕੋਈ ਦੋ ਰਾਏ ਨਹੀਂ ਹੈਗੀ ਕਿ ਜਿੱਤ ਸਾਡੀ ਹੈ।
ਤੁਸੀਂ ਵੀ ਇੰਚਾਰਜ ਜੇ ਪੱਟੀਆਂ ਤੇ
ਉਸੇ
ਤੁਸੀਂ ਵੀ ਜਿੱਤ ਦਾ
ਇਲੈਕਸ਼ਨ।
ਹਲਕੇ ਤੋਂ ਤੁਹਾਡੀ ਜਾਂਚ।
ਦਾਅਵਾ ਕਰਦੇ ਜੋ, ਜਿੱਤ ਦਾ ਦਾਅਵਾ ਉਹ ਵੀ ਕਰਦੇ ਪਏ ਨੇ।
ਵੇਖੋ ਜੀ, ਤੁਸੀਂ ਜਿਹੜੇ ਮੰਤਰੀ ਲਾਲਜੀਤ ਸਿੰਘ ਭੁੱਲਰ, ਉਹਨਾਂ ਨੂੰ ਬਹੁਤਾ ਸੀਰੀਅਸ ਨਾ ਲਿਆ ਕਰੋ, ਕਿਉਂਕਿ ਨਾ ਪਿਛਲੀ ਇਲੈਕਸ਼ਨ ਦੇ ਵਿੱਚ ਵੀ ਇੱਕ ਸਟੇਟਮੈਂਟ ਦਿੱਤੀ ਸੀ ਕਿ ਮੈਂਬਰ ਪਾਰਲੀਮੈਂਟ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਦੋਂ ਖੜੇ ਸੀਗੇ ਕਿ ਇਹਨਾਂ ਨੂੰ ਵੱਧ ਤੋਂ ਵੱਧ ਇੱਕ ਲੱਖ ਵੋਟ ਪੈਣੀ ਆ, ਪਰ ਹੋਇਆ ਉਹਦੇ ਉਲਟ। ਇੱਕ ਲੱਖ ਤੋਂ ਡੇਢ ਲੱਖ ਦੇ ਕਰੀਬ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਜਿਹੜੇ ਸਾਡੇ ਹਲਕੇ ਦੇ, ਉਹਨਾਂ ਨੂੰ ਵੋਟ ਪਈ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਚਾਰ ਲੱਖ ਲੋਕਾਂ ਨੇ ਵੋਟ ਪਾਈ।
ਤੇ ਫਿਰ ਵੇਖੋ, ਉਹ ਆਪਣੀ ਵਾਰਡ ਵੀ ਨਹੀਂ ਬਚਾ ਸਕੇ। ਜਿਹੜੇ ਮੰਤਰੀ ਅੱਜ ਦਾਅਵੇ ਕਰ ਰਹੇ ਆ, ਉਹ ਆਪਣੀ ਵਾਰਡ ਵੀ ਹਰੇ, ਉਹਨਾਂ ਦੇ ਪੀਏ ਉਹ ਵੀ ਆਪਣੇ ਪਿੰਡ ਤੋਂ ਹਰੇ। ਇਹ ਸੰਗਤ ਦਾ ਫਤਵਾ ਆ, ਸੰਗਤ ਦਾ ਫੈਸਲਾ ਆ, ਸੰਗਤ ਇਹਨਾਂ ਦੀਆਂ ਗੱਲਾਂ 'ਚ ਆਉਣ ਵਾਲੀ ਨਹੀਂ ਆ।
ਲੋਕਾਂ ਨੂੰ ਕੀ ਅਪੀਲ ਰਹੇਗੀ?
ਸਾਡੀ ਅਪੀਲ ਤਰਨਤਾਰਨ ਹਲਕੇ ਦੇ ਲੋਕਾਂ ਨੂੰ ਕਿ ਵੇਖੋ, ਇਹ ਪੰਥ ਦੀ ਲੜਾਈ, ਪੰਜਾਬ ਦੀ ਲੜਾਈ ਆ। ਪੰਥ ਬਚਾਓ ਪੰਜਾਬ ਬਚਾਓ ਦਾ ਨਾਅਰਾ ਸਾਡੀ ਪਾਰਟੀ ਦਾ। ਜੇ ਤੁਸੀਂ ਆਪਣੇ ਪੁੱਤ ਬਚਾਉਣੇ ਚਾਹੁੰਦੇ ਹੋ ਨਸ਼ਿਆਂ ਤੋਂ, ਜੇ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਜੇ ਪੰਜਾਬ ਦੇ ਮੁੱਦੇ ਜਿਹੜੇ ਪਾਣੀਆਂ ਦਾ ਮੁੱਦਾ, ਜੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ ਮੁੱਦਾ, ਜੇ ਪੰਜਾਬ ਦੇ ਵਿੱਚ ਪੰਜਾਬ ਦੀ ਰਾਜਧਾਨੀ ਦਾ ਮੁੱਦਾ, ਜੇ ਇਹਨਾਂ ਚੀਜ਼ਾਂ ਨੂੰ ਤੁਸੀਂ ਪੰਜਾਬ ਨੂੰ ਅੱਗੇ ਲਾ ਕੇ ਲੈ ਕੇ ਜਾਣਾ ਚਾਹੁੰਦੇ, ਤੁਸੀਂ ਚਾਹੁੰਦੇ ਮੁੱਦੇ ਪੰਜਾਬ ਦੇ ਹੱਲ ਹੋਣ, ਤੇ ਫਿਰ ਸਾਡੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਦਾ ਜਿਹੜਾ ਉਮੀਦਵਾਰ ਸਾਡਾ, ਇਹਨਾਂ ਨੂੰ ਵੋਟਾਂ ਪਾ ਕੇ ਜਿਤਾਓ ਤਾਂ ਕਿ ਤੁਹਾਡੇ ਹਲਕੇ ਦੀ, ਕਿਉਂਕਿ ਹਲਕੇ ਦੇ ਹਾਲਾਤ, ਇਹ ਗੁਰੂ ਦੀ ਨਗਰੀ ਆ ਤੇ ਥਾਂ ਥਾਂ ਤੇ ਕੂੜੇ ਦੇ ਢੇਰ ਤੁਸੀਂ ਵੇਖੇ ਹੋਣਗੇ। ਤੇ ਜਿਹੜੇ ਆ ਪਹਿਲਾਂ ਇਹਨਾਂ ਦੇ ਇੱਥੋਂ ਐਮਐਲਏ ਰਹੇ ਆ, ਉਹਨਾਂ ਇੱਕ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਤੇ ਜਿਹੜੇ ਨਵੇਂ ਉਮੀਦਵਾਰ ਲੈ ਕੇ ਆਏ ਅਕਾਲੀ ਦਲ ਦੇ ਜਿਹੜੇ ਸਾਬਕਾ ਐਮਐਲਏ ਆ, ਜੇ ਉਹ ਇੰਨਾ ਹੀ ਹਰਮਨ ਪਿਆਰੇ ਹੁੰਦੇ ਤੇ ਦੋ ਵਾਰੀ ਤਰਨਤਾਰਨ ਹਲਕੇ ਦੇ ਲੋਕ ਉਹਨਾਂ ਨੂੰ ਨਕਾਰਦੇ ਨਾ। ਤਰਨਤਾਰਨ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ, ਉਹ ਨਕਾਰਿਆ ਹੋਇਆ ਉਮੀਦਵਾਰ ਲੈ ਕੇ ਆਏ ਆ। ਉਹਨਾਂ ਨੂੰ ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ ਦੇ ਵਿੱਚ ਕਿਹੜੇ ਵਾਸ਼ਿੰਗ ਪਾਊਡਰ ਦੇ ਨਾਲ ਧੋ ਕੇ ਉਹਨਾਂ ਨੇ ਸਾਫ਼ ਸੁਥਰਾ ਕਰ ਲਿਆ, ਕਿਉਂਕਿ ਉਹਨਾਂ ਦੇ ਖਿਲਾਫ ਪਹਿਲਾਂ ਇਹ ਪ੍ਰਚਾਰ ਕਰਦੇ ਰਹੇ, ਉਹਨਾਂ ਦੇ ਖਿਲਾਫ ਇਹ ਬੋਲਦੇ ਰਹੇ ਨਸ਼ਿਆਂ ਦੇ ਸੌਦਾਗਰ ਆ, ਉਹਨਾਂ ਦੇ ਖਿਲਾਫ ਇਹ ਬੋਲਦੇ ਰਹੇ ਮ- ਮਜੀਠੀਆ ਸਾਹਿਬ ਦੀ ਸੱਜੀ ਬਾਂਹ ਆ। ਤੇ ਅੱਜ ਅੱਜ ਉਹ ਪਤਾ ਨਹੀਂ ਕਿਹੜੇ ਵਾਸ਼ਿੰਗ ਪਾਊਡਰ ਨਾਲ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਧੋ ਲਿਆ ਤੇ ਉਹ ਸਾਫ਼ ਸੁਥਰਾ ਹੋ ਕੇ ਲੋਕਾਂ ਤੇ ਥੋਪ ਦਿੱਤਾ ਗਿਆ।
ਧੰਨਵਾਦ।